Punjab the one of the royal cities Patiala. ਬਹੁਤ ਚੀਜ਼ਾਂ ਲਈ ਪਟਿਆਲਾ ਫੇਮਸ ਹੈ, ਜਿਵੇਂ ਕਿ ਪਟਿਆਲਾ ਸ਼ਾਹੀ ਸਲਵਾਰ, ਪਟਿਆਲਾ ਸ਼ਾਹੀ ਜੁੱਤੀ ਤੇ ਪਟਿਆਲਾ ਪੈਗ। ਅੱਜ ਆਏ ਹਾਂ ਅਸੀਂ ਪਟਿਆਲੇ ਦੀ ਸਭ ਤੋਂ ਫੇਮਸ ਮਾਰਕੀਟ, ਜਿਹਨੂੰ ਆਪਾਂ ਏਸੀ ਮਾਰਕੀਟ ਕਹਿੰਦੇ ਆ, ਤੇ 50 ਸਾਲ ਪੁਰਾਣੀ ਦੁਕਾਨ ਦੇ ਅੰਦਰ ਅੱਜ ਆਪਾਂ ਜਾਣ ਲੱਗੇ ਹਾਂ, lov kush Emporium. ਇਹ ਪਟਿਆਲੇ 'ਚ phulkari ਬਣਾਉਣ ਦੇ ਨਾਮ ਤੋਂ ਬਹੁਤ ਜ਼ਿਆਦਾ ਫੇਮਸ ਨੇ, ਤੇ ਆਪਾਂ ਨੇ ਦੁਕਾਨ ਦੇ ਅੰਦਰ ਜਾਂਦੇ ਹਾਂ, ਦੇਖਦੇ ਹਾਂ ਆਪਾਂ ਨੂੰ ਕੀ ਕੁਝ ਦੇਖਣ ਨੂੰ ਮਿਲਦਾ ਹੈ। ਕੀ ਹਾਲ ਚਾਲ ਹੈ ਭਾਜੀ?
ਭਾਜੀ ਵਧੀਆ ਜੀ, ਵਧੀਆ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਨੂੰ ਕਿਸੇ ਨੇ ਦੱਸਿਆ ਤੁਹਾਡੀ ਦੁਕਾਨ ਬਾਰੇ ਕਿ ਬਹੁਤ ਜ਼ਿਆਦਾ ਫੇਮਸ ਹੈ, 50 ਸਾਲ ਹੋ ਗਏ ਤੁਹਾਨੂੰ ਇਸ ਲਾਈਨ 'ਚ।
ਹਾਂਜੀ ਹਾਂਜੀ।
ਠੀਕ ਹੈ, ਤੇ ਮੈਨੂੰ phulkari ਦੇ ਬਾਰੇ ਨੌਲੇਜ ਲੈਣੀ ਹੈ ਕਿ phulkari ਆਈ ਕਿਵੇਂ। ਕਿ ਭਾਜੀ, ਮੈਨੂੰ ਕੁਝ ਨਹੀਂ ਪਤਾ।
ਤੁਸੀਂ ਪਹਿਲਾਂ ਕਦੇ ਖਰੀਦੀ ਹੈ phulkari ਭਾਜੀ?
ਮੈਨੂੰ ਤੇ ਕਿਸੇ ਨੇ ਦੱਸਿਆ ਕਿ ਤੁਹਾਨੂੰ ਇਸ ਤੋਂ ਵਧੀਆ ਦੁਕਾਨ ਪਟਿਆਲੇ 'ਚ ਮਿਲ ਨਹੀਂ ਸਕਦੀ, ਤੇ ਮੈਂ ਕਿਹਾ ਚੱਲ ਕਿਉਂ ਨਾ ਜਾ ਕੇ ਦੇਖਿਆ ਜਾਵੇ phulkari ਦਾ origin ਕਿੱਥੋਂ ਹੋਇਆ, ਕੀ ਬਣਦੀ ਹੈ, ਕਿਆ ਹੁੰਦਾ ਹੈ, ਇਸ 'ਚ ਮੈਨੂੰ ਸਾਰਾ ਕੁਝ ਅੱਜ ਡਿਟੇਲ 'ਚ ਦੱਸੋ।
ਆ ਜਾਓ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ phulkari ਬਾਰੇ, ਠੀਕ ਹੈ? ਪਹਿਲਾਂ ਆਪਾਂ ਮਾਈਕ ਲਾ ਦਈਏ ਤਾਂ ਕਿ ਕਲੀਅਰ।
ਮਾਈਕ ਲਾਓ ਜੀ, ਦਰਸ਼ਕਾਂ ਨੂੰ ਸੋਹਣਾ ਸੁਣਨਾ ਚਾਹੀਦਾ ਹੈ ਕਿ ਪਤਾ ਲੱਗੇ ਚੀਜ਼ ਹੈ ਕੀ।
ਆ ਜਾਓ, ਆ ਜਾਓ,
ਲੋ ਜੀ, ਭਾਜੀ ਨੇ ਲਾ ਲਿਆ ਹੁਣ ਮਾਈਕ ਤਾਂ ਕਿ ਸਾਡੇ ਦਰਸ਼ਕਾਂ ਨੂੰ ਬਿਲਕੁਲ ਕਲੈਰਿਟੀ ਨਾਲ ਸੁਣੇ, ਤੇ ਹੁਣ ਸਾਨੂੰ ਇਹ ਦੱਸਣਗੇ phulkari ਵਾਲੇ A to Z ਸਾਰਾ ਕੁਝ।
ਆ ਜਾਓ, ਆ ਜਾਓ, ਤੁਸੀਂ ਬੈਠੋ ਸਰ, ਬੈਠੋ ਬੈਠੋ।
ਜਿਵੇਂ ਬੱਚੇ ਨੂੰ ਪੜ੍ਹਾਇਆ ਨਹੀਂ ਜਾਂਦਾ ਸਕੂਲ 'ਚ ABC, ਸਾਨੂੰ ਉਵੇਂ ਦੱਸੋ phulkari ਬਾਰੇ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਮੈਂ ਉਵੇਂ ਹੀ ਦੱਸਦਾ। ਦੇਖੋ, phulkari ਹੈ ਨਾ ਜਿਹੜਾ ਸਾਡਾ ਇੱਕ ਪੁਰਾਤਨ ਹਸਤਕਲਾ ਦਾ ਮਹੱਤਵਪੂਰਨ ਹਿੱਸਾ ਹੈ ਪੰਜਾਬ ਦਾ, ਠੀਕ ਹੈ ਜੀ।
ਅੱਛਾ ਜੀ।
ਇਹ ਅੱਜ ਦਾ ਹੈਗਾ ਨਹੀਂ ਟ੍ਰੈਡੀਸ਼ਨ, 7ਵੀਂ ਸਦੀ ਤੋਂ ਇਹਦਾ ਇਤਿਹਾਸ ਹੈ। ਮਤਲਬ ਅੱਜ ਤੋਂ ਲਾ ਲਓ ਤੁਸੀਂ 1400-1500 ਸਾਲ ਪਹਿਲਾਂ ਦਾ ਇਹਦਾ ਇਤਿਹਾਸ ਚੱਲਦਾ ਆ ਰਿਹਾ।
ਉਹ ਤੇਰੀ ਦੀ, ਇੰਨੀ ਪੁਰਾਣੀ!
ਇੰਨੀ ਬਹੁਤ ਪੁਰਾਣੀ ਹੈ phulkari ਦਾ ਇਤਿਹਾਸ ਜਿਹੜਾ ਚੱਲਦਾ ਆ ਰਿਹਾ।
ਉਹ ਤੇਰੀ ਦੀ, ਅੱਛਾ ਜੀ।
ਅੱਜ ਮੈਂ ਤੁਹਾਨੂੰ ਜਿੱਥੋਂ phulkari ਸ਼ੁਰੂ ਹੋਈ ਹੈ, ਕਿਵੇਂ ਸ਼ੁਰੂ ਹੋਈ ਹੈ, ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਅੱਜ ਦਿਖਾਣਾ, ਠੀਕ ਹੈ ਜੀ।
ਠੀਕ ਹੈ ਜੀ।
ਇਹ ਹੁਣ ਜਿਹੜਾ ਮੈਂ ਤੁਹਾਨੂੰ ਬਾਗ ਦਿਖਾਉਣ ਲੱਗਿਆ ਨਾ, ਇਹ 100 ਸਾਲ ਪੁਰਾਣਾ ਬਾਗ ਹੈ।
ਅੱਛਾ ਜੀ।
ਇਹ ਕਿਵੇਂ ਤਿਆਰ ਹੁੰਦਾ ਸੀਗਾ? ਪਹਿਲਾਂ ਘਰਾਂ ਦੇ ਵਿੱਚ ਕੱਪੜਾ ਆਪਣਾ ਕੋਟਨ ਨੂੰ ਬੁਣਦੇ ਸੀਗੇ, ਠੀਕ ਹੈ, ਕਪਾਹ ਜਿਹਨੂੰ ਕਹਿੰਦੇ ਆ ਆਪਾਂ, ਉਹ ਬੁਣਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਉਹਨੂੰ ਜਿਹੜਾ ਉਹ ਗਾਣਾ ਦਿਲਜੀਤ ਦਾ, ਪੋਟਾ ਪੋਟਾ ਪਿੰਜਿਆ ਗਿਆ, ਉਵੇਂ ਇਹਨੂੰ ਪਿੰਜਦੇ ਸੀਗੇ ਕੋਟਨ ਨੂੰ। ਫਿਰ ਖੱਡੀ ਇੱਕ ਪੁਰਾਤਨ ਮਸ਼ੀਨ ਹੈਗੀ ਹੈ ਜਿਹੜੀ ਹੁਣ ਮਿਊਜ਼ੀਅਮਾਂ 'ਚ ਪਈ ਹੈ, ਪੰਜਾਬ ਦੇ ਵਿਰਾਸਤ ਏ ਖਾਲਸਾ ਤੇ ਇੱਧਰ ਉੱਧਰ ਪਈ ਹੈ, ਜਿਹਨੂੰ ਸਿਰਫ ਹੁਣ ਅਸੀਂ ਉਹਦੇ ਲਈ ਬਣਾ ਲਿਆ ਕਿ ਦੇਖਣ ਵਰਚੀ ਪਹਿਲਾਂ ਕਿਵੇਂ ਹੁੰਦੀ ਸੀ।
ਅੱਛਾ ਜੀ। ਅੱਛਾ ਜੀ।
ਉਸ ਚੋਂ ਖੱਡੀ ਤੋਂ ਤਿਆਰ ਹੋ ਕੇ ਫਿਰ ਬੁਣ ਕੇ ਹੱਥ ਨਾਲ ਤੇ ਹੱਥ ਨਾਲ ਕੱਢੀ ਜਾਂਦੀ ਸੀ ਪੁਰਾਣੇ ਟਾਈਪ ਦੀ phulkari, ਠੀਕ ਹੈ।
ਅੱਛਾ ਜੀ। ਅੱਛਾ ਜੀ।
ਇਹਦੇ ਮੈਂ ਤੁਹਾਨੂੰ ਕੁਝ ਨਜ਼ਾਰੇ ਦਿਖਾਨਾ, ਕੁਝ ਪੁਰਾਤਨ ਕੰਮ ਦਿਖਾਨਾ ਜਿਹੜੇ ਅੱਜ ਤਾਂ ਬਹੁਤ ਹੀ ਬਿਰਲੇ ਬਿਰਲੇ।
ਦਿਖਾਓ ਜੀ।
ਜਦੋਂ ਅੰਗਰੇਜ਼ ਆਏ ਸੀਗੇ, ਇਹ ਸਾਡਾ ਇਤਿਹਾਸ, ਸਾਡੀਆਂ ਇਤਿਹਾਸਿਕ ਚੀਜ਼ਾਂ, ਕਲਾ ਸਾਰੇ ਦੇ ਸਾਰੇ ਨਾਲ ਹੀ ਆਪਣੇ ਲੈ ਗਏ। ਉਹ ਦੇਖ ਕੇ ਗਏ ਸੀ ਕਿ ਕੀ ਇੱਥੇ ਪੰਜਾਬ ਦੇ ਵਿੱਚ ਤੇ ਹੋਰ ਸਟੇਟਾਂ ਦੇ ਵਿੱਚ ਭਾਰਤ ਦੇ ਕੀ ਕੀ ਵਧੀਆ ਹੈਗਾ, ਕੀ ਕੀ ਵਿਕਦਾ ਹੈ, ਤੇ ਉਹੀ ਸਭ ਚੀਜ਼ਾਂ ਫਿਰ ਮਸ਼ੀਨੀ ਤਿਆਰ ਕੀਤੀਆਂ, ਜਿਹੜੀਆਂ ਮਸ਼ੀਨਾਂ ਸੀ ਖਰੀਦ ਖਰੀਦ ਕੇ।
ਲੋ ਭਾਜੀ, ਕਾਰੀਗਰੀ ਦੇਖੋ ਹੈ ਕਰਨ ਵਾਲੇ ਦੀ, ਵਾਹ ਜੀ ਵਾਹ, ਮਤਲਬ ਰੂਹ ਖੁਸ਼ ਹੋ ਜਾਏ ਬੰਦੇ ਦੀ।
ਹਾਂਜੀ ਹਾਂਜੀ ਹਾਂਜੀ। ਇਹ ਹੁਣ ਅੱਜ ਕੱਲ ਕੋਈ ਨਹੀਂ ਕਰ ਸਕਦਾ, ਇਹਦੇ ਬਹੁਤ ਘੱਟ ਕਾਰੀਗਰ ਨੇ ਜਿਨ੍ਹਾਂ ਨੂੰ ਇਹ ਕੰਮ ਆਉਂਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਤੁਸੀਂ ਇੰਨੇ ਪੁਰਾਣੇ ਬੰਦੇ ਹੋ, ਸਾਨੂੰ ਤਦੀ ਤੁਹਾਡੀ ਦੁਕਾਨ ਤੇ ਇਹ ਚੀਜ਼ ਮਿਲ ਰਹੀ ਹੈ।
ਆਹ ਦੇਖੋ, ਤੁਹਾਨੂੰ ਦਿਖਾ ਰਿਹਾ ਮੈਂ। ਦੇਖੋ, ਮੈਂ ਪੁਰਾਣਾ ਬੰਦਾ ਨਹੀਂ ਹੈਗਾ, ਬਟ ਇਹ ਅਸੀਂ ਇਕੱਠੇ ਕੀਤੇ ਹੋਏ ਨੇ ਪੁਰਾਣੇ ਲੋਕਾਂ ਤੋਂ, ਜਿਨ੍ਹਾਂ ਨੇ ਆ ਸਾਂਭ ਸਾਂਭ ਕੇ ਰੱਖੇ ਹੋਏ ਸੀ। ਹੁਣ ਜਿਵੇਂ ਤੁਹਾਨੂੰ ਆਹ ਪੀਸ ਦਿਖਾਇਆ ਮੈਂ, ਠੀਕ ਹੈ, ਥੋੜਾ ਇਸ ਤੇ ਤੁਸੀਂ ਹੁਣ ਫੋਕਸ ਕਰੋ। ਮੈਂ ਤੁਹਾਨੂੰ ਇਹਦੀ ਬੈਕ ਸਾਈਡ ਤੋਂ ਦਿਖਾਣਾ, ਇੰਨਾ ਮਹੀਨ ਕੰਮ ਕੀਤਾ ਹੋਇਆ, ਇੰਨਾ ਕਾਰੀਗਰੀ ਵਾਲਾ ਕੰਮ ਹੈ। ਠੀਕ ਹੈ, ਬਿਲਕੁਲ ਕੋਈ ਧਾਗਾ ਬਾਹਰ ਨਹੀਂ ਆ ਰਿਹਾ, ਵਿੱਚੋਂ ਦੀ ਬੁਣਿਆ ਹੋਇਆ ਧਾਗਾ। ਇੱਕ ਇੱਕ ਤੁਸੀਂ ਜ਼ੂਮ ਕਰਕੇ ਲੋਕਾਂ ਨੂੰ ਦਿਖਾ ਸਕਦੇ ਹੋ।
ਆਹ ਦੇਖੋ ਜੀ ਕਿ ਧਾਗਾ ਬੁਣਿਆ ਹੋਇਆ ਹੈ।
ਠੀਕ ਹੈ, ਇਹ ਹੱਥ ਨਾਲ ਘੱਟੋ ਘੱਟ ਇੱਕ ਇੱਕ ਪੀਸ ਨੂੰ ਤਿਆਰ ਕਰਨ ਲਈ ਇੱਕ ਇੱਕ ਲੇਡੀ ਨੂੰ, ਜਿਨ੍ਹਾਂ ਨੇ ਆਪਣੇ ਬੱਚੀ ਲਈ, ਆਪਣੀ ਪੋਤੀ ਲਈ ਜਾਂ ਕਿਸੇ ਨੇ ਆਪਣੇ ਰਿਸ਼ਤੇਦਾਰਾਂ ਲਈ, ਜਿਨ੍ਹਾਂ ਨੂੰ ਜਿਵੇਂ ਵਿਆਹ ਤੇ ਦੇਣਾ ਹੁੰਦਾ ਹੈ, ਕੁਝ ਕੁਝ ਬਾਗ ਬਣਾਉਣ ਨੂੰ ਘੱਟੋ ਘੱਟ 6-6 ਸਾਲ ਲੱਗੇ ਹੋਏ ਨੇ ਇੱਕ ਇੱਕ ਪੀਸ ਨੂੰ, ਜੋ ਕੰਮ ਦੇਖ ਕੇ ਲੱਗਦਾ ਹੈ।
ਅੱਛਾ ਜੀ।
ਆਹ ਦੇਖੋ ਕਿੰਨਾ ਪੁਰਾਣਾ ਪੀਸ ਹੈ, ਅੱਜ ਵੀ ਇਹਦੇ 'ਚ ਜਿਹੜਾ ਕਢਾਈ ਦਾ ਟਾਂਕਾ ਹੈ ਉਹ ਪ੍ਰੋਪਰ ਹੈਗਾ, ਬਟ ਕੱਪੜੇ ਦਾ ਰੰਗ ਥੋੜਾ ਥੋੜਾ ਫੇਡ ਹੋ ਚੁੱਕਾ ਹੈ। ਕੁਛ ਕੁਛ ਆ ਦੇਖੋ ਫਟੇ ਵੀ ਹੋਏ ਨੇ। ਠੀਕ ਹੈ, ਇਹ ਵੀ
ਇਸੀ ਤੋਂ ਪਤਾ ਲੱਗਦਾ ਹੈ ਨਾ ਕਿ ਜੀ ਇਹ ਬਹੁਤ ਉਹ ਨੇ ਐਂਸ਼ੀਅੰਟ ਚੀਜ਼ ਹੈ ਇੱਕ।
ਹਾਂਜੀ, ਇਹ ਲੋਕੀ ਪਸੰਦ ਕਰਦੇ ਨੇ ਐਡਾ ਪੁਰਾਣਾ ਪੀਸ ਜਦੋਂ ਲੈਂਦੇ ਨੇ, ਜਦੋਂ ਪਸੰਦ ਆਉਂਦਾ ਲੋਕਾਂ ਨੂੰ, ਜਿਨ੍ਹਾਂ ਨੂੰ ਇਤਿਹਾਸ ਨਾਲ ਪਿਆਰ ਹੈ, ਆਪਣੇ ਪੰਜਾਬ ਦੇ ਕਲਚਰ ਨਾਲ ਪਿਆਰ ਹੈ, ਉਹ ਇਹਨੂੰ ਜ਼ਰੂਰ ਬਾਏ ਕਰਦੇ ਨੇ।
ਬਿਲਕੁਲ ਜੀ ਬਿਲਕੁਲ, ਬਹੁਤ ਸਹੀ ਗੱਲ ਕਹਿ ਰਹੇ ਹੋ ਜੀ।
ਠੀਕ ਹੈ, ਹੁਣ ਇਹ ਤਾਂ ਹੈ ਹੋਊਗੀ ਜਿਵੇਂ ਫੁਲਕਾਰੀ ਦਾ ਕਿਵੇਂ ਓਰੀਜਨ ਹੋਇਆ, ਕਿੱਥੋਂ ਹੋਇਆ। ਅੱਜ ਵੀ ਇਹ ਹੁਣ ਵੀ ਫੁਲਕਾਰੀ ਪਟਿਆਲੇ ਦੇ ਪਿੰਡਾਂ 'ਚ, ਆਸ-ਪਾਸ ਏਰੀਆ ਦੇ ਵਿੱਚ ਬਣਦੀ ਹੈਗੀ ਹੈ। ਠੀਕ ਹੈ, ਬਟ ਜੋ ਅੱਜ ਕੱਲ੍ਹ ਦੇ ਨਵੀਂ ਪੀੜ੍ਹੀ ਹੈ, ਨਵੇਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਐਕਚੁਅਲ ਫੁਲਕਾਰੀ ਹੁੰਦੀ ਕੀ ਹੈ। ਉਹ ਜੋ ਇੰਟਰਨੈਟ ਤੇ ਅੱਜ ਕੱਲ੍ਹ ਗੂਗਲ ਤੇ ਸਰਚ ਕਰਦੇ ਨੇ, ਜੋ ਫੁਲਕਾਰੀ ਦੇ ਮਸ਼ੀਨੀ ਦੁਪੱਟੇ ਸਾਰੇ ਆਉਂਦੇ ਨੇ, ਉਹੀ ਦੇਖ ਕੇ ਉਹਨਾਂ ਨੂੰ ਉਹੀ ਐਕਚੁਅਲ ਫੁਲਕਾਰੀ ਲੱਗਦੀ ਹੈ।
ਬਿਲਕੁਲ ਜੀ ਬਿਲਕੁਲ।
ਉਹੀ ਜਿਹੜੀ ਕਲਾ ਜਿਹੜੀ ਤੁਹਾਨੂੰ ਦੱਸਿਆ, ਮਸ਼ੀਨਾਂ ਬਾਹਰੋਂ ਇੰਪੋਰਟ ਹੋਈਆਂ, ਲੋਕਾਂ ਨੇ ਉਹਦੇ ਵਿੱਚ ਕਢਾਈਆਂ ਕੀਤੀਆਂ, ਉਹ ਜ਼ਿਆਦਾ ਜਲਦੀ ਬਣਦੀਆਂ ਨੇ, ਬਲਕ ਦੇ ਵਿੱਚ ਬਣਦੀਆਂ ਨੇ, ਤਾਂ ਉਸ ਕਰਕੇ ਲੋਕਾਂ ਨੂੰ ਉਹੀ ਜ਼ਿਆਦਾ ਪਸੰਦ ਆਉਂਦੀਆਂ ਨੇ ਤੇ ਦੂਜਾ ਉਹ ਸਸਤੀਆਂ ਵੀ ਹੁੰਦੀਆਂ ਨੇ।
ਬਿਲਕੁਲ ਸਹੀ ਕਹਿ ਰਹੇ ਹੋ ਭਾਜੀ।
ਠੀਕ ਹੈ ਜੀ।
ਆ ਤਾਂ ਹੁਣ ਦੇਖੋ ਹੋ ਗਈਆਂ ਪੁਰਾਣੀਆਂ, ਹੈ ਨਾ?
ਹਾਂਜੀ।
ਤੇ ਅੱਜ ਕੱਲ ਮੈਨੂੰ ਦੱਸੋ, ਅੱਜ ਕੱਲ ਕੀ ਟ੍ਰੈਂਡ ਚੱਲ ਰਿਹਾ ਹੈ?
ਦੇਖੋ ਅੱਜ ਕੱਲ
ਬੰਦੇ ਨੇ ਫੁਲਕਾਰੀ ਕਿਵੇਂ ਖਰੀਦਣੀ ਹੈ, ਕਿੱਦਾਂ ਦੇ ਟ੍ਰੈਂਡ ਅੱਜ ਕੱਲ ਚੱਲ ਰਹੇ ਨੇ? ਟਾਈਮ ਦੇ ਨਾਲ ਚੀਜ਼ਾਂ ਚੇਂਜ ਹੋਈਆਂ ਬਹੁਤ।
ਮੈਂ ਤੁਹਾਨੂੰ ਸਾਰੀਆਂ ਦੱਸਦਾ ਚੀਜ਼ਾਂ। ਅੱਜ ਕੱਲ ਵੀ ਦੋ ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ।
ਅੱਛਾ ਜੀ।
ਇਹ ਜਿਵੇਂ ਬਾਗ ਹੈ, ਬਾਗ ਵੀ ਚੱਲ ਰਿਹਾ।
ਠੀਕ ਹੈ ਜੀ।
ਬਾਗ ਮਤਲਬ ਇਹੀ ਹੁੰਦਾ ਕਿ ਜਿਹੜੀ ਭਰੀ ਹੋਈ ਪੂਰੀ ਫੁਲਕਾਰੀ ਹੋਏਗੀ, ਉਹਨੂੰ ਬਾਗ ਕਹਿੰਦੇ ਨੇ। ਅੱਜ ਕੱਲ dupatta ਵੀ ਚੱਲ ਰਿਹਾ ਫੁਲਕਾਰੀ ਦਾ।
ਅੱਛਾ ਜੀ।
ਮੈਂ ਦੋਨੇ ਚੀਜ਼ਾਂ ਤੁਹਾਨੂੰ ਦਿਖਾਨਾ।
ਅੱਛਾ, ਠੀਕ ਹੈ ਜੀ।
ਠੀਕ ਹੈ, ਕੁਛ ਕੁਛ ਆਈਡੀਆ ਮੈਂ ਤੁਹਾਨੂੰ ਦਿਖਾ ਦਾਂਗਾ, ਤੁਸੀਂ ਉਹ ਲੋਕਾਂ ਨੂੰ ਦਿਖਾਈ ਜਾਓ ਵੀ ਅੱਜ ਕੱਲ ਕੀ ਚੱਲ ਰਿਹਾ। ਹੁਣ ਜਿਵੇਂ ਨਵੀਆਂ ਕੁੜੀਆਂ ਨੇ ਅੱਜ ਕੱਲ, ਉਹ ਲਾਈਟ weight dupatta ਪਸੰਦ ਕਰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਉਹਨਾਂ ਵਾਸਤੇ ਆ ਕੋਟੇ ਦੇ ਦੁਪੱਟੇ ਚੱਲ ਰਹੇ ਨੇ।
ਅੱਛਾ ਜੀ। ਕਿਆ ਬਾਤ।
ਇਹ ਹੱਥ ਦੇ ਹੀ ਬਣੇ ਹੋਏ ਨੇ।
ਅੱਛਾ।
ਠੀਕ ਹੈ, ਇਹ ਸਾਰਾ ਪਹਿਲਾਂ ਕੱਪੜਾ ਆਉਂਦਾ ਹੈ ਕੋਟਾ ਤੋਂ, ਉਸ ਤੋਂ ਬਾਅਦ ਇਹਦੇ ਤੇ ਛਾਪਾ ਲੱਗਦਾ ਹੈ, ਛਾਪੇ ਤੋਂ ਬਾਅਦ ਇਹਦੀ ਕਢਾਈ ਹੁੰਦੀ ਹੈ।
ਅੱਛਾ ਜੀ।
ਉਹ ਵੀ ਮੈਂ ਤੁਹਾਨੂੰ ਪੂਰਾ ਇਹਦਾ ਪ੍ਰੋਸੈਸ ਵੀਡੀਓ ਦੇ ਵਿੱਚ ਐਡ ਕਰ ਦਾਂਗਾ, ਬਾਅਦ ਚ ਤੁਹਾਨੂੰ ਦਿਖਾ ਦਾਂਗਾ।
ਵਾਹ ਜੀ ਵਾਹ। ਠੀਕ ਹੈ ਜੀ।
ਠੀਕ ਹੈ ਜੀ, ਤੇ ਤੁਸੀਂ ਆਪਣੇ
ਵਾਹ ਜੀ ਵਾਹ, ਦੇਖ ਕੇ ਬੰਦੇ ਦੀ ਮਤਲਬ ਨਾ ਰੂਹ ਖੁਸ਼ ਹੋ ਜੇ।
ਹਾਂ ਲੋਕਾਂ ਨੂੰ ਤੁਸੀਂ ਦਿਖਾਈਓ। ਇਹਦੇ ਵਿੱਚ ਮੈਂ ਤੁਹਾਨੂੰ ਤਿੰਨ ਚਾਰ ਆਈਡੀਆ ਦਿਖਾਈ ਜਾਂਦਾ, ਤੁਸੀਂ ਤਾਂ ਕਿ ਲੋਕਾਂ ਨੂੰ ਫਟਾਫਟ ਸਮਝ ਆ ਜਾਏ। ਮੈਂ ਫਟਾਫਟ ਖੋਲ ਦਿੰਦਾ ਤਿੰਨ ਚਾਰ ਆਈਡੀਆ। ਆ ਲਓ, ਇਹ ਪੱਲਿਆਂ ਤੇ ਫੁਲਕਾਰੀ ਦਾ ਕੰਮ ਹੈ, ਵਿੱਚ ਬੂਟੀ ਹੈ, ਇਹ ਸਾਰਾ ਹੱਥ ਨਾਲ ਬਣਿਆ ਹੋਇਆ dupatta ਹੈ।
ਅੱਛਾ ਜੀ, ਲੋ ਜੀ ਲੋ।
ਠੀਕ ਹੈ ਜੀ।
ਅੱਛਾ ਜੀ, ਵਾਹ, ਮਿਹਨਤ ਦੇਖੋ ਹੈ ਇਸ 'ਚ ਕਿੰਨੀ ਹੈ।
ਹਾਂਜੀ। ਇੱਕ ਇੱਕ ਦੁਪੱਟੇ ਨੂੰ ਮਹੀਨਾ, ਡੇਢ ਡੇਢ ਮਹੀਨਾ ਠੀਕ ਹੈ, ਲੋਕਾਂ ਦਾ ਕੱਢਦੇ ਲੱਗ ਜਾਂਦਾ ਹੈ।
ਮਤਲਬ ਤੁਸੀਂ ਆਰਡਰ ਤੇ ਵੀ ਸਪੈਸ਼ਲ ਤਿਆਰ ਕਰਦੇ ਹੋ ਲੋਕਾਂ ਲਈ?
ਹਾਂਜੀ, ਆਰਡਰ ਤੇ ਵੀ ਕਰ ਦਿੰਨੇ ਆ ਹਰ ਤਰ੍ਹਾਂ ਦੀ phulkari.
ਭਾਜੀ, ਇਹ ਤਾਂ ਬਹੁਤ ਹੀ ਸੋਹਣਾ ਪੀਸ ਤੁਸੀਂ ਕੱਢਿਆ।
ਠੀਕ ਹੈ, ਬਿਲਕੁਲ ਸਾਫ਼ ਪੀਸ, ਹੱਥ ਦੀ ਕਢਾਈ। ਬਹੁਤ ਘੱਟ ਕਾਰੀਗਰ ਨੇ ਜਿਹੜੇ ਅੱਜ ਕੱਲ੍ਹ ਇੰਨਾ ਸਾਫ਼ ਕੰਮ ਕਰ ਰਹੇ ਨੇ, ਠੀਕ ਹੈ, ਕਿਉਂਕਿ ਲੋਕਾਂ ਨੂੰ ਅੱਜ ਕੱਲ੍ਹ ਨਾ ਜੀ phulkari ਨਾਲ।
ਭਾਜੀ, ਆਹ ਪੀਸ ਨਾ ਥੋੜਾ ਜਿਹਾ ਉੱਪਰ ਕਰਕੇ ਦਿਖਾਓ, ਬਹੁਤ ਸੋਹਣਾ ਪੀਸ ਹੈ, ਰੂਹ ਖੁਸ਼ ਹੋ ਗਈ ਦੇਖ ਕੇ।
ਆ ਲਓ, ਆ ਲਓ, ਆ ਲਓ, ਤੁਸੀਂ ਦਿਖਾਓ ਲੋਕਾਂ ਨੂੰ, ਬਿਲਕੁਲ ਸਾਫ਼ ਕੰਮ। ਅੱਜ ਕੱਲ੍ਹ ਜਿਹੜੀਆਂ ਹੈਗੀਆਂ ਨਾ ਨਵੀਆਂ ਕੁੜੀਆਂ, ਠੀਕ ਹੈ, ਉਹਨਾਂ ਦਾ ਇੰਨਾ ਇੰਟਰਸਟ ਹੈ ਨਹੀਂ phulkari ਕੱਢਣ 'ਚ, ਕਿਉਂਕਿ ਮਿਹਨਤ ਵਾਲਾ ਕੰਮ ਹੈ ਤੇ ਇਸ 'ਚ ਕਮਾਈ ਹੈਗੀ ਘੱਟ।
ਬਿਲਕੁਲ।
ਠੀਕ ਹੈ, ਇਸ ਕਰਕੇ ਕਾਰੀਗਰ, ਅੱਜ ਦੇ ਕਾਰੀਗਰ ਘਟੀ ਜਾ ਰਹੇ ਨੇ। ਠੀਕ ਹੈ, ਕੋਈ ਕੋਈ ਬਚਿਆ ਕਾਰੀਗਰ ਜਿਹੜਾ ਸਾਫ਼ ਸੁਥਰਾ ਕੰਮ ਕਰਕੇ ਦੇਵੇ।
ਤਾਂ ਬਲਕਿ ਜੀ ਪੁਰਾਣੇ ਕਾਰੀਗਰ ਕਰ ਸਕਦੇ ਆ ਜਿਨ੍ਹਾਂ ਦੇ ਹੱਥ ਜ਼ਿਆਦਾ ਸਾਫ਼ ਹੁੰਦੇ ਨੇ ਨਾ।
ਹਾਂਜੀ, ਉਹ ਪੁਰਾਣੇ ਕਾਰੀਗਰ ਹੈ ਕੁਛ ਜਿਨ੍ਹਾਂ ਨੂੰ ਪਿਆਰ ਹੈਗਾ, ਕੰਮ ਕਢਾਈ ਆਉਂਦੀ ਹੈ, ਉਹੀ ਹੈ। ਅੱਜ ਕੱਲ੍ਹ ਲੋਕਾਂ ਨੂੰ ਨਾ ਸਾਡੇ ਸਕੂਲਾਂ 'ਚ ਸਮਝਾਈ ਜਾ ਰਹੀ ਹੈ, ਸਿਖਾਈ ਜਾ ਰਹੀ ਹੈ ਕਢਾਈ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਕਹਿ ਰਹੇ ਹੋ।
ਤੁਸੀਂ ਯਾਦ ਹੋਣਾ ਤੁਹਾਨੂੰ, ਆਪਣੇ ਆਰਟ ਦੀ ਹੁੰਦੀ ਸੀ ਕਲਾਸ ਤੇ ਉਸ 'ਚ ਸਿਖਾਉਂਦੇ ਸੀਗੇ ਕਢਾਈਆਂ ਕਰਨੀਆਂ ਕੁੜੀਆਂ ਨੂੰ, ਤੇ ਅੱਜ ਕੱਲ੍ਹ ਤਾਂ ਉਹ ਵੀ ਹੁਣ ਘਟ ਗਿਆ ਬਹੁਤ ਕੰਮ। ਠੀਕ ਹੈ, ਹੁਣ ਮੈਂ ਤੁਹਾਨੂੰ ਇਸ ਤੋਂ ਬਾਅਦ ਕੁਛ ਚਨੌਨ ਦੇ ਦੁਪੱਟੇ ਵੀ ਦਿਖਾ ਦਿੰਨਾ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ, ਕੁੜੀਆਂ ਪਸੰਦ ਕਰਦੀਆਂ ਨੇ। ਆਹ ਦੇਖੋ, ਤੁਹਾਨੂੰ ਇਹਦੇ 'ਚ ਕਲਾਕਾਰੀ ਦਿਖਾਣਾ, ਇਹ ਅਸੀਂ ਬਣਾਉਂਦੇ ਹਾਂ ਆਪਣੇ ਹੱਥ ਦੇ ਦੁਪੱਟੇ।
ਅੱਛਾ ਜੀ।
ਇਹ ਹੁਣ ਜ਼ਿਆਦਾਤਰ ਤੁਹਾਨੂੰ ਸਾਰੀਆਂ ਚੀਜ਼ਾਂ ਮੈਂ ਹੈਂਡ ਦੀਆਂ ਹੀ ਦਿਖਾਊਂਗਾ, ਠੀਕ ਹੈ ਜੀ, ਤਾਂ ਕਿ ਲੋਕਾਂ ਨੂੰ ਸਮਝ ਆਵੇ phulkari ਹੈ ਕੀ।
ਠੀਕ ਹੈ ਜੀ।
ਆਹ ਲਓ, ਇਹ ਸਾਰਾ ਹੱਥ ਦਾ ਪੀਸ ਹੈ, ਕੁਛ ਵੀ ਇਸ 'ਚ ਮਸ਼ੀਨੀ ਟਾਂਕਾ ਨਹੀਂ ਹੈ। ਇੱਕ ਇੱਕ ਦੁਪੱਟੇ ਨੂੰ ਘੱਟੋ ਘੱਟ ਮਹੀਨਾ ਮਹੀਨਾ ਤੋਂ ਜ਼ਿਆਦਾ, ਡੇਢ ਡੇਢ ਮਹੀਨੇ ਤੋਂ ਜ਼ਿਆਦਾ ਬਣਨ ਨੂੰ ਲੱਗੇ ਹੋਏ ਨੇ। ਆਹ ਲਓ, ਜਿਵੇਂ ਹੁਣ ਆਹ ਤੁਹਾਨੂੰ ਦਿਖਾ ਰਿਹਾ, ਇਹ ਪੂਰਾ ਜਾਲ ਦਾ dupatta ਹੈ।
ਅੱਛਾ।
ਇਹ 5 ਮਹੀਨੇ, 4 ਮਹੀਨੇ ਇੱਕ ਲੱਗਦੇ ਆ ਇਹਨੂੰ ਬਣਾਉਣ 'ਚ, ਕਿਉਂਕਿ ਇਹ ਕੋਈ ਸ਼ੌਂਕੀਆ ਕੰਮ ਹੈ, ਲਗਾਤਾਰ ਤਾਂ ਕੋਈ ਕਰਦਾ ਨਹੀਂ ਇਹਨੂੰ ਪੂਰਾ ਦਿਨ ਬੈਠ ਕੇ। ਤਾਂ ਇਸ ਕਰਕੇ ਤੁਸੀਂ ਆਹ ਲਓ, ਕਾਰੀਗਰੀ ਦੇਖੋ ਤੁਸੀਂ, ਮਹੀਨ ਕੰਮ।
ਠੀਕ ਹੈ ਜੀ।
ਕਿਸੇ ਨੇ ਇਸ 'ਚ ਰੰਗ ਲੈਣੇ ਹੋਣ, ਕੁਛ ਲੈਣਾ ਹੋਵੇ, ਤੁਸੀਂ ਸਾਨੂੰ ਕੰਟੈਕਟ ਕਰੋ। ਥੱਲੇ ਮੈਂ ਤੁਹਾਨੂੰ ਨੰਬਰ ਪਾ ਦਾਂਗਾ ਭਾਜੀ, ਨੰਬਰ ਪਾ ਦਿਓ ਤੁਸੀਂ, ਠੀਕ ਹੈ ਜੀ।
ਠੀਕ ਹੈ ਜੀ, ਜ਼ਰੂਰ ਜੀ ਜ਼ਰੂਰ।
ਤੇ ਉੱਥੇ ਤੁਸੀਂ ਮੈਨੂੰ ਭੇਜ ਕੇ ਦੱਸ ਸਕਦੇ ਹੋ, ਜੋ ਅਵੇਲੇਬਲ ਪੀਸ ਹੋਣਗੇ ਮੈਂ ਤੁਹਾਨੂੰ ਉਹਨਾਂ ਦੀਆਂ WhatsApp ਤੇ ਫੋਟੋਆਂ ਭੇਜ ਦਾਂਗਾ, ਤੁਸੀਂ ਉਹਨਾਂ 'ਚੋਂ ਸਿਲੈਕਟ ਕਰ ਸਕਦੇ ਹੋ।
ਠੀਕ ਹੈ ਜੀ। ਬਿਲਕੁਲ ਜੀ।
ਠੀਕ ਹੈ ਜੀ, ਕਿਸੇ ਨੇ ਰੇਟ ਪੁੱਛਣਾ ਹੈ, ਸਕਰੀਨਸ਼ਾਟ ਭੇਜ ਕੇ ਰੇਟ ਪੁੱਛ ਸਕਦਾ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਹੈ, ਕਿਉਂਕਿ ਕਈ ਲੋਕੀ ਜਿਹੜੇ phulkari ਬਾਏ ਕਰਦੇ ਨੇ, ਸਾਡੇ ਤੱਕ ਪਹੁੰਚਦੇ ਨੇ, ਉਹਨਾਂ ਦੀ ਇੱਕ ਸ਼ਿਕਾਇਤ ਇਹ ਵੀ ਹੁੰਦੀ ਹੈ ਕਿ ਸਾਨੂੰ ਜੀ ਪਹੁੰਚਣ ਤੱਕ, ਤੁਹਾਡੇ ਤੱਕ ਜੈਨੂਅਨ phulkari ਲੈਣ ਤੱਕ, ਸਾਡੇ ਭੈਣ ਭਰਾ ਵੀਰ NRI ਨੇ, ਬਾਹਰ ਬੈਠੇ ਨੇ, ਬਹੁਤ ਟਾਈਮ ਲੱਗਿਆ, ਅਸੀਂ ਲੱਭ ਲੱਭ ਕੇ ਮਸਾਂ ਪਹੁੰਚੇ ਹਾਂ, ਤੇ ਸਾਨੂੰ ਐਵੇਂ ਦੀ ਚੀਜ਼ ਚਾਹੀਦੀ ਸੀਗੀ, ਪਟਿਆਲੇ ਦੀ ਫੇਮਸ ਚੀਜ਼। ਪਟਿਆਲਾ phulkari ਨੂੰ ਇੰਨਾ ਸਰਕਾਰ ਵੱਲੋਂ ਇੰਨਾ ਚੱਕਿਆ ਨਹੀਂ ਗਿਆ, ਇੰਨੀ ਮਹੱਤਤਾ ਦਿੱਤੀ ਨਹੀਂ ਗਈ ਜਿੰਨੇ ਹੋਰ ਚੀਜ਼ਾਂ ਨੂੰ।
ਬਿਲਕੁਲ ਜੀ, ਬਹੁਤ ਮਿਹਨਤ ਵਾਲੀ ਚੀਜ਼ ਹੈ, ਜਿਵੇਂ ਤੁਸੀਂ ਚੀਜ਼ਾਂ ਦਿਖਾ ਰਹੇ ਹੋ, ਚੀਜ਼ ਹੀ ਬਹੁਤ ਮਿਹਨਤ ਵਾਲੀ ਹੈ।
ਹਾਂਜੀ। ਆ ਬਾਗ ਮੈਂ ਦਿਖਾਉਣ ਲੱਗਿਆ, ਇਹ ਕੋਟਨ ਕੱਪੜੇ ਦੇ ਉੱਤੇ ਬਣਿਆ ਹੋਇਆ ਹੈ।
ਅੱਛਾ ਜੀ।
ਤੁਸੀਂ ਤਿੰਨ ਚਾਰ ਡਿਜ਼ਾਈਨ ਇਹ ਵੀ ਦਿਖਾ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ phulkari ਦਾ ਬਾਗ, traditional baagh ਕਿਵੇਂ ਹੁੰਦਾ ਹੈ। ਜੋ ਤੁਸੀਂ ਇੰਟਰਨੈਟ ਤੇ ਸਰਚ ਕਰੋਗੇ ਉਹ ਸਭ ਮਸ਼ੀਨੀ ਬਾਗ ਤੁਹਾਨੂੰ ਦਿਖਣਗੇ। ਠੀਕ ਹੈ ਜੀ, ਇਹ ਸਾਰੇ ਹੱਥ ਦੇ ਬਾਗ ਤੁਹਾਨੂੰ ਦਿਖਾ ਰਿਹਾ, ਸੋਹਣੀ ਸੋਹਣੀ ਫੁਲਕਾਰੀਆਂ। ਠੀਕ ਹੈ, ਖੱਦਰ ਦੇ ਬਾਗ ਵੀ ਦਿਖਾਉਂਦਾ ਮੈਂ ਤੁਹਾਨੂੰ ਇਹਦੇ ਵਿੱਚ।
ਅੱਛਾ ਜੀ, ਦਿਖਾਓ ਜੀ।
ਆ ਲਓ, ਇਸ ਤੋਂ ਬਾਅਦ ਮੈਂ ਤੁਹਾਨੂੰ ਖੱਦਰ ਦੇ ਬਾਗ ਵੀ ਦਿਖਾਨਾ। ਜਿਵੇਂ ਹੁਣ ਥੱਲੇ ਤੁਸੀਂ ਦੇਖਿਆ ਸੀਗਾ ਖੱਦਰ ਕੱਪੜੇ ਦੇ ਵਿੱਚ ਤੁਹਾਨੂੰ 100-100 ਸਾਲ ਪੁਰਾਣਾ ਬਾਗ ਦਿਖਾਇਆ ਸੀਗਾ, ਉਦਾਂ ਹੀ ਮੈਂ ਤੁਹਾਨੂੰ ਹੁਣ ਅੱਜ ਕੱਲ੍ਹ ਦੇ ਨਵੇਂ ਜਿਹੜੇ ਖੱਦਰ ਦੇ ਬਾਗ ਹੁੰਦੇ ਨੇ ਉਹ ਵੀ ਤੁਹਾਨੂੰ ਦਿਖਾ ਦਿੰਨਾ। ਉਹ ਪਹਿਲਾਂ ਤਰ੍ਹਾਂ ਸਾਫ਼ ਤਾਂ ਨਹੀਂ ਬਣਦੇ, ਪਰ ਫੇਰ ਵੀ ਉਹਨਾਂ ਨੂੰ ਬਣਾਉਣਾ ਕਾਫੀ ਮੁਸ਼ਕਿਲ ਹੈ, ਕਾਫੀ ਟਾਈਮ ਲੱਗਦਾ ਉਹਨੂੰ ਬਣਾਉਣ 'ਚ। ਇੱਕ ਇੱਕ ਬਾਗ ਨੂੰ ਕਾਫੀ ਵੱਡਾ ਹੁੰਦਾ ਹੈ, ਅਲੱਗ-ਅਲੱਗ ਕੰਮਾਂ ਵਾਸਤੇ ਵੈਸੇ ਯੂਜ਼ ਹੁੰਦਾ ਇਹ। ਲੋਕੀ ਗੱਡੀ ਤੇ ਵੀ ਪਾਉਂਦੇ ਨੇ ਵਿਆਹਾਂ ਦੇ ਵਿੱਚ ਇਹਨੂੰ।
ਹਾਂਜੀ ਹਾਂਜੀ, ਬਿਲਕੁਲ ਦੇਖਿਆ ਜੀ।
ਠੀਕ ਹੈ ਜੀ। ਹੁਣ ਅਸੀਂ ਇੱਧਰ ਅਲੱਗ-ਅਲੱਗ ਜਿਹੜੇ ਨੀਮਰਾਣਾ ਹੋਟਲ, ਰਨਬਾਜ਼ ਹੋਟਲ ਪਟਿਆਲੇ ਦਾ ਨਵਾਂ ਖੁੱਲਿਆ, ਉਹਦੇ ਵਿੱਚ ਟ੍ਰੈਡੀਸ਼ਨਲ ਸ਼ੋਅ ਕਰਨ ਲਈ ਇਹ ਬਾਗ ਚੋਂ ਕੱਟ-ਕੱਟ ਕੇ ਕਾਫੀ ਚੀਜ਼ਾਂ ਇਹਨੂੰ ਬਣਾਇਆ ਗਿਆ ਵੈਸੇ।
ਹਾਂਜੀ ਹਾਂਜੀ। ਅੱਛਾ ਜੀ।
ਠੀਕ ਹੈ, ਇਹਦੇ ਵਿੱਚ ਸਰਾਣੇ, ਦੀਵਾਨ ਕਵਰ ਇਸ ਬਾਗ ਚੋਂ ਕਾਫੀ ਬਣੇ ਹੋਏ ਨੇ, ਤੁਸੀਂ ਦੇਖਿਓ ਜਾ ਕੇ।
ਓਕੇ ਜੀ, ਠੀਕ ਹੈ ਜੀ।
ਹਲੋ, ਇਹ ਸਾਰਾ ਹੱਥ ਦਾ ਬਣਿਆ ਹੋਇਆ, ਤੁਸੀਂ ਕੰਮ ਦੇਖੋ ਇਹ ਕਿੰਨਾ ਜ਼ਿਆਦਾ ਕੰਮ, ਕਿੰਨਾ ਸਾਫ਼ ਕੰਮ ਤੇ ਕਿੰਨਾ ਟਾਈਮ ਲੱਗਿਆ ਹੋਣਾ, ਤੁਸੀਂ ਆਪ ਸੋਚੋ ਇਹਨੂੰ ਬਣਾਉਣ 'ਚ।
ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹੀ ਜਾਂਦਾ ਚੀਜ਼ ਹੀ ਬਹੁਤ ਮਿਹਨਤ ਵਾਲੀ ਹੈ।
ਬਹੁਤ ਟਾਈਮ ਲੱਗਦਾ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਮਤਲਬ ਲੋਕਾਂ ਨੂੰ ਉਹਨਾਂ ਦੇ ਕਲਚਰ ਨਾਲ ਜੋੜ ਕੇ ਰੱਖਦੀ ਹੈ ਇਹ ਚੀਜ਼।
ਹਾਂਜੀ ਹਾਂਜੀ, ਇਹ ਲੋਕਾਂ ਨੂੰ ਅੱਜਕੱਲ ਜਿਨ੍ਹਾਂ ਨੂੰ ਨੌਲੇਜ ਹੈ ਬਸ ਉਹੀ ਲੋਕੀ ਪਸੰਦ ਕਰਦੇ ਨੇ।
ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਇਹ ਜਿਵੇਂ ਹੁਣ ਮੈਂ ਤੁਹਾਨੂੰ ਬਾਗ ਦਿਖਾਇਆ ਹੈ, ਠੀਕ ਹੈ, ਇਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਚੀਜ਼ਾਂ ਦਿਖਾਨਾ ਜੋ phulkari ਦੇ ਦੁਪੱਟੇ ਅੱਜ ਕੱਲ੍ਹ ਨਵੀਂ ਚੀਜ਼ ਕੀ ਚੱਲ ਰਹੀ ਹੈ, ਹੋਰ ਕੀ ਚੱਲੀ ਜਾਂਦੀ ਹੈ, ਕੀ ਲੋਕੀ ਪਸੰਦ ਕਰਦੇ ਨੇ। ਹਲੋ, ਹੁਣ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਇਹ ਗੋਟਾ ਪੱਤੀ ਦਾ dupatta.
ਅੱਛਾ ਜੀ।
ਠੀਕ ਹੈ ਜੀ, ਇਹ ਹੁਣ ਪਿਓਰ ਦੇ ਵਿੱਚ ਗੋਟਾ ਪੱਤੀ ਦੇ ਦੁਪੱਟੇ ਹੈ। ਪਹਿਲਾਂ dupatta ਡਾਈ ਹੁੰਦਾ ਹੈ, ਉਸ ਤੋਂ ਬਾਅਦ phulkari ਦਾ ਕੰਮ ਹੁੰਦਾ ਹੈ, ਫਿਰ ਵਿੱਚ ਗੋਟਾ ਪੱਤੀ ਦਾ ਅਸੀਂ ਨਾਲ ਕੰਮ ਐਡ ਕੀਤਾ ਹੈ ਤਾਂ ਕਿ ਟ੍ਰੈਡੀਸ਼ਨਲ ਕੰਮ ਨੂੰ ਥੋੜਾ ਮਾਡਰਨ ਚੀਜ਼ਾਂ ਨਾਲ ਜੋੜਿਆ ਜਾਵੇ।
ਅੱਛਾ ਜੀ।
ਠੀਕ ਹੈ, ਇਹਦੇ ਵਿੱਚ ਅਸੀਂ ਕਾਫੀ ਸਾਰੇ ਡਿਜ਼ਾਈਨ ਤਿਆਰ ਕਰਦੇ ਹਾਂ, ਕਾਫੀ ਲੋਕ ਅੱਜ ਕੱਲ੍ਹ ਇਹ ਪਸੰਦ ਕਰਦੇ ਨੇ। ਕਾਫੀ ਇਹਦੇ ਵਿੱਚ ਅਸੀਂ ਡਿਜ਼ਾਈਨਿੰਗ ਬਣਾਈ ਹੋਈ ਹੈ। ਮੈਂ ਤੁਹਾਨੂੰ ਤਿੰਨ ਚਾਰ ਆਈਡੀਆ ਦਿਖਾਨਾ ਇਹਦੇ ਵਿੱਚ ਵੀ, ਤਾਂ ਕਿ ਦਰਸ਼ਕਾਂ ਨੂੰ ਸਮਝ ਆ ਜਾਏ ਆਪਣੇ ਕਿ ਇਹ ਕਿਵੇਂ ਦੀ ਹੈਗੀ ਹੈ ਚੀਜ਼, ਕੀ ਉਹਨਾਂ ਨੇ ਨਵੀਂ ਚੀਜ਼ ਮਾਰਕੀਟ 'ਚ ਚੱਲ ਰਹੀ ਹੈ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ, ਇਹ ਤਾਂ ਬਿਲਕੁਲ ਨਵਾਂ ਡਿਜ਼ਾਈਨ ਹੈ ਜੀ।
ਆਹ ਦੇਖੋ ਮੋਰਾਂ ਵਾਲਾ ਪੀਸ, ਸਾਰਾ ਹੱਥ ਦਾ ਕੱਢਿਆ ਹੋਇਆ ਪੀਸ ਹੈ, ਬਿਲਕੁਲ ਨਿਊ ਡਿਜ਼ਾਈਨ ਬਣਾਇਆ phulkari ਦੇ ਨਾਲ।
ਕਿਤੇ ਦੇਖਣ ਨੂੰ ਵੀ ਨਹੀਂ ਮਿਲਦਾ ਇਦਾਂ ਦਾ ਅੱਜ ਕੱਲ੍ਹ ਨਾ ਡਿਜ਼ਾਈਨ। ਮਤਲਬ ਤੁਹਾਡੇ ਕੋਲ ਜਿਹੜੀ ਚੀਜ਼ਾਂ ਪਈਆਂ ਨਾ, ਮੈਂ ਹਿਸਾਬ ਲਾਇਆ ਬਹੁਤ ਹੀ ਯੂਨੀਕ ਪਈਆਂ ਨੇ।
ਇਹ ਡਿਜ਼ਾਈਨ। Thank you ਜੀ ਤੁਹਾਡਾ। ਤੁਹਾਨੂੰ ਹੋਰ ਵੀ ਚੀਜ਼ਾਂ ਹਲੇ ਦਿਖਾਵਾਂਗੇ, ਸਾਰੀਆਂ ਚੀਜ਼ਾਂ ਜੋ ਜੋ ਅੱਜ ਕੱਲ੍ਹ ਚੱਲ ਰਹੀਆਂ ਨੇ, ਤਾਂ ਕਿ ਲੋਕਾਂ ਨੂੰ ਪਤਾ ਵੀ ਲੱਗੇ, phulkari ਦਾ ਥੋੜਾ ਸਕੋਪ ਵਧੇ, ਹੋਰ ਲੋਕੀ ਦੇਖਣ ਇਹਨੂੰ। ਆਹ ਦੇਖੋ, ਇਹ ਹੁਣ ਅਲੱਗ-ਅਲੱਗ ਰੰਗਾਂ ਦੇ ਵਿੱਚ ਤੇ ਬਿਲਕੁਲ ਸਾਫ ਸੁਥਰਾ, ਜਿਨ੍ਹਾਂ ਨੂੰ ਘੱਟ ਕੰਮ ਪਸੰਦ ਹੈ, ਕਈਆਂ ਨੂੰ ਵੱਧ ਕੰਮ ਪਸੰਦ ਹੈ, ਉਹਦੇ ਹਿਸਾਬ ਨਾਲ phulkari ਨੂੰ ਐਡ ਕੀਤਾ ਹੋਇਆ ਨਵੀਆਂ ਚੀਜ਼ਾਂ ਦੇ ਨਾਲ।
ਉਹ ਤੇਰੀ ਜੀ, ਵਾਹ ਜੀ ਵਾਹ। ਹਾਂਜੀ ਹਾਂਜੀ, ਸਹੀ ਗੱਲ ਹੈ।
ਮੈਂ ਇਹਦੇ ਵਿੱਚ ਤੁਹਾਨੂੰ ਹੁਣ dupatta ਦਿਖਾਇਆ ਇੱਕ।
ਹਾਂਜੀ, ਮਤਲਬ ਤੁਹਾਡੇ ਕੋਲ ਸਟਾਕ ਦੀ ਕਮੀ ਨਹੀਂ ਹੈ।
ਸਟਾਕ ਤਾਂ ਹਾਂਜੀ ਬਣਦਾ ਰਹਿੰਦਾ ਇਹ ਸਾਡੇ ਕੋਲ ਸਟਾਕ ਤੇ, ਕਿਉਂਕਿ ਇੱਕ ਇੱਕ ਦੁਪੱਟੇ ਨੂੰ ਇੰਨਾ ਟਾਈਮ ਲੱਗਦਾ ਤੇ ਅਸੀਂ 6-6 ਮਹੀਨੇ ਦੀ ਤਿਆਰੀ ਕਰਕੇ ਰੱਖਦੇ ਹਾਂ। ਹੋਲਸੇਲ ਕੰਮ ਹੈ ਸਾਡਾ ਸਾਰਾ ਪੰਜਾਬ ਦੇ।
ਅੱਛਾ ਜੀ, ਕੰਮ ਤੁਹਾਡਾ ਸਾਰਾ ਹੋਲਸੇਲ ਹੈ ਜੀ, ਮਤਲਬ ਲੋਕਾਂ ਨੂੰ ਬਹੁਤ ਹੀ ਜੈਨੂਅਨ ਰੇਟ ਮਿਲਣਗੇ ਉਰੇ ਆ ਕੇ।
ਹਾਂਜੀ ਹਾਂਜੀ, ਕੰਮ ਹਾਂਜੀ ਹਾਂਜੀ, ਰੇਟ ਸਾਡੇ ਬਿਲਕੁਲ ਹੋਲਸੇਲ ਹੋਣਗੇ। ਆਹ ਦੇਖੋ, ਜਿਵੇਂ ਹੁਣ ਕਿਸੇ ਨੂੰ ਵਿਆਹ ਵਾਸਤੇ ਕੋਈ ਹੈਵੀ ਪੀਸ ਚਾਹੀਦਾ ਹੈ, phulkari ਵੀ ਹੋਵੇ ਤੇ ਥੋੜਾ ਹੈਵੀ ਵੀ ਲੱਗੇ, ਗੋਟਾ ਪੱਤੀ ਦਾ ਕੰਮ, ਉਹ ਵੀ ਪੂਰਾ ਕੰਮ ਅਸੀਂ ਤਿਆਰ ਕਰਕੇ ਰੱਖਿਆ ਹੋਇਆ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹੁਣ ਇਸ ਡਿਜ਼ਾਈਨ ਦਾ ਨਾਮ ਹੈ, ਜਿਵੇਂ ਤੁਸੀਂ ਥੋੜਾ ਜ਼ੂਮ ਕਰਕੇ ਦਿਖਾਓ ਲੋਕਾਂ ਨੂੰ, ਇਸ ਡਿਜ਼ਾਈਨ ਦੇ phulkari ਨੂੰ ਪਰੌਂਠੇ ਦਾ ਡਿਜ਼ਾਈਨ ਕਹਿੰਦੇ ਨੇ।
ਪਰੌਂਠੇ ਦਾ, ਵਾਹ ਜੀ ਵਾਹ।
ਹਾਂਜੀ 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 ਹਾਂਜੀ, ਇਹ ਪੁਰਾਣੇ ਨਾਮ ਨੇ ਲੋਕਾਂ ਦੇ ਰੱਖੇ ਹੋਏ।
ਦੇਖੋ, ਕਈ ਲੋਕਾਂ ਨੂੰ ਤਾਂ ਇਹ ਚੀਜ਼ਾਂ ਬਾਰੇ ਪਤਾ ਵੀ ਨਹੀਂ ਹੋਏਗਾ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਹੈ ਨਾ, ਮੈਨੂੰ ਪਤਾ ਲੱਗਿਆ ਕਿ ਇਹ ਡਿਜ਼ਾਈਨ ਨੂੰ ਪਰੌਂਠੇ ਦਾ ਡਿਜ਼ਾਈਨ ਕਹਿੰਦੇ ਨੇ, ਹੈ ਨਾ ਜੀ? ਕਮਾਲ ਹੈ ਜੀ, ਕਮਾਲ ਹੈ।
ਹੁਣ ਇਹੀ ਕੰਮ ਜਦੋਂ ਅਸੀਂ ਪੂਰੇ ਦੁਪੱਟੇ ਤੇ ਕਰ ਦਿੰਦੇ ਆ, ਪੂਰੇ ਦੁਪੱਟੇ ਦਾ ਜਾਲ ਹੁੰਦਾ ਤਿਆਰ, ਤਾਂ ਉਹਨੂੰ ਪਰੌਂਠਾ ਜਾਲ ਕਹਿੰਦੇ ਆ। ਦੇਖੋ, ਬਿਲਕੁਲ ਸਾਰਾ ਇਹ ਹੱਥ ਦਾ ਕੰਮ ਕੀਤਾ ਹੋਇਆ ਹੈ। ਇੱਕ ਇੱਕ ਦੁਪੱਟੇ ਨੂੰ ਟਾਈਮ ਬਹੁਤ ਲੱਗਿਆ ਹੋਇਆ, 6-6 8-8 ਮਹੀਨੇ। ਬਹੁਤ ਸਾਫ਼ ਕੰਮ, ਅਲੱਗ-ਅਲੱਗ ਰੰਗਾਂ ਦੇ ਵਿੱਚ, 40-40 50-50 ਰੰਗ ਹਰ ਵੇਲੇ ਸਾਡੇ ਕੋਲ ਤਿਆਰ ਹੁੰਦੇ ਨੇ ਇਵੇਂ ਦੀਆਂ ਚੀਜ਼ਾਂ ਦੇ ਵਿੱਚ। ਆਹ ਦੇਖੋ ਤੁਸੀਂ, ਤੁਹਾਨੂੰ ਮੈਂ ਦਿਖਾ ਰਿਹਾ ਤਾਂ ਕਿ ਲੋਕਾਂ ਨੂੰ ਥੋੜਾ ਪਤਾ ਚੱਲ ਜੇ ਵੀ ਕਿਵੇਂ ਦੀ ਹੈ phulkari ਦੇ ਕਿਵੇਂ ਕਿਵੇਂ ਦੇ ਪੈਟਰਨ ਹੁੰਦੇ ਨੇ। ਹਲੋ, ਵਧੀਆ ਪਿਓਰ ਦੇ ਦੁਪੱਟਿਆਂ 'ਚ ਅਸੀਂ ਤੇ ਕੰਮ ਕਰਾਉਂਦੇ ਹਾਂ ਆਪਣਾ ਤਿਆਰ।
ਅੱਛਾ ਜੀ।
ਬਹੁਤ ਸੋਹਣੇ ਸੋਹਣੇ ਰੰਗ। ਹੁਣ ਅੱਜ ਕੱਲ ਜਿਹੜੇ phulkari ਦੇ ਬ੍ਰਾਈਟ ਰੰਗ ਸੀਗੇ, ਉਹਨਾਂ ਤੋਂ ਅਲੱਗ ਰੰਗਾਂ ਦੇ ਵਿੱਚ, ਜਿਵੇਂ ਆਹ ਦੋ ਰੰਗਾ ਤਿਆਰ ਕਰਾਇਆ ਹੈ। ਠੀਕ ਹੈ ਜੀ।
ਵਾਹ ਜੀ ਵਾਹ, Unique colour.
ਹਾਂਜੀ, ਯੂਨੀਕ ਕਲਰ ਕੰਬੀਨੇਸ਼ਨ 'ਚ ਤੁਹਾਨੂੰ ਕਾਫੀ ਸਾਰੀਆਂ ਚੀਜ਼ਾਂ ਮੈਂ ਤਿਆਰ ਦਿਖਾ ਦਾਂਗਾ, ਤਿਆਰ ਕੀਤੀਆਂ ਹੋਈਆਂ। ਆ ਲਓ, ਸਾਰੇ ਹੱਥ ਦੇ ਪੀਸ ਨੇ, ਕੋਈ ਵੀ ਵਿੱਚ ਮਸ਼ੀਨੀ ਟਾਂਕਾ ਨਹੀਂ ਹੈ ਸਾਰੇ।
ਪਤਾ ਲੱਗਦਾ ਜੀ, ਦੇਖ ਕੇ ਪਤਾ ਲੱਗਦਾ ਮਿਹਨਤ ਬਹੁਤ ਹੋਈ ਪਈ ਹੈ ਚੀਜ਼ ਬਣਨ 'ਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਜੇ ਚੀਜ਼ ਤੇ ਮਿਹਨਤ ਹੋਈ ਹੋਵੇ ਨਾ, ਲੋਕਾਂ ਤੇ ਪਾਇਆ ਫੱਬਦਾ ਬਹੁਤ ਹੈ।
ਹਲੋ, ਮੈਂ ਤੁਹਾਨੂੰ ਹੁਣ ਇਸ 'ਚ ਦਿਖਾਣਾ, ਆਪਾਂ ਸੂਟ ਵੀ ਤਿਆਰ ਕਰਦੇ ਹਾਂ। ਇਹ ਤਾਂ ਜਿਵੇਂ ਹੁਣ ਤੁਹਾਨੂੰ ਦੁਪੱਟਿਆਂ ਦੀ ਰੇਂਜ ਦਿਖਾਈ ਹੈ।
ਠੀਕ ਹੈ ਜੀ।
ਠੀਕ ਹੈ, ਇਸ 'ਚ ਨਾ ਇੱਕ ਚੀਜ਼ ਤੁਹਾਨੂੰ ਹੋਰ ਰਹਿ ਗਈ, ਅੱਜ ਕੱਲ੍ਹ ਸਾਫ਼ ਟਾਂਕੇ ਦਾ, ਰੇਸ਼ਮ ਦੇ ਧਾਗੇ ਦਾ ਕੰਮ ਚੱਲ ਰਿਹਾ ਹੈ। ਆਹ ਦੇਖੋ, ਬਿਲਕੁਲ ਸਾਫ਼ ਕੰਮ, ਥੋੜਾ ਮਹਿੰਗਾ ਕੰਮ ਹੁੰਦਾ ਇਹ। ਠੀਕ ਹੈ ਜੀ। ਕਿਸੇ ਨੂੰ ਐਦਾਂ ਦੇ ਪੀਸ ਪਸੰਦ ਨੇ, ਚੀਜ਼ਾਂ ਪਸੰਦ ਨੇ, ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ।
ਜਿਹੜੇ ਵੀ ਵੀਰ ਭੈਣ ਨੂੰ, ਭਰਾ ਨੂੰ ਕੋਈ ਵੀ ਪੀਸ ਇਸ ਤੋਂ ਪਸੰਦ ਆਂਦਾ, ਉਹਦਾ ਸਕਰੀਨਸ਼ਾਟ ਲਓ, ਭਾਜੀ ਨੂੰ ਭੇਜੋ। ਤੁਹਾਨੂੰ ਜੈਨੂਅਨ ਰੇਟ ਜੋ ਹੋਏਗਾ ਭਾਜੀ ਜ਼ਰੂਰ ਦੱਸਣਗੇ। ਜੋ ਵੀ ਪੀਸ ਤੁਹਾਨੂੰ ਪਸੰਦ ਆਂਦਾ, ਉਹਦੀ ਫੋਟੋ ਲਓ ਤੇ ਭਾਜੀ ਨੂੰ ਤੁਸੀਂ ਸੈਂਡ ਕਰ ਸਕਦੇ ਹੋ। ਦਿਖਾਓ ਜੀ, ਦਿਖਾਓ ਜੀ ਭਾਜੀ, ਹੋਰ ਚੀਜ਼ ਦਿਖਾਓ ਜੀ।
ਆਹ ਲਓ, ਇਹਦੇ ਵਿੱਚ ਤੁਹਾਨੂੰ ਦਿਖਾਣਾ, ਇਹ ਹੁਣ ਅੱਜ ਕੱਲ ਦੇ ਡਿਜ਼ਾਈਨ ਨੇ, ਚਨੌਨ ਦੇ ਦੁਪੱਟਿਆਂ ਤੇ ਅਸੀਂ ਤਿਆਰ ਕੀਤਾ ਤਾਂ ਕਿ ਕੁੜੀਆਂ ਨੂੰ ਜ਼ਿਆਦਾ ਹੈਵੀ ਨਾ ਲੱਗੇ। ਉਹਨਾਂ ਨੂੰ ਅੱਜ ਕੱਲ ਜ਼ਿਆਦਾ ਹੈਵੀ ਦੁਪੱਟੇ ਨਹੀਂ ਪਸੰਦ ਕਰਦੀਆਂ।
ਠੀਕ ਹੈ ਜੀ।
ਅੱਜ ਕੱਲ ਦੀਆਂ ਕੁੜੀਆਂ ਘੱਟ ਭਾਰ ਵਾਲੀਆਂ ਚੀਜ਼ਾਂ, ਘੱਟ ਭਾਰਾ ਚਾਹੀਦਾ ਉਹਨਾਂ ਨੂੰ, dupatta ਹੋਵੇ, ਕੰਮ ਹੋਵੇ ਵਧੀਆ, ਬਟ ਲਾਈਟ weight ਹੋਏ। ਠੀਕ ਹੈ ਜੀ। ਉਸ ਤਰ੍ਹਾਂ ਇਹ ਪੁਰਾਣੇ ਜ਼ਮਾਨੇ ਤੋਂ ਲੈ ਕੇ ਡਿਜ਼ਾਈਨ ਅੱਜ ਦੇ ਕਾਰੀਗਰ ਲੱਭ ਲੱਭ ਕੇ ਅਸੀਂ ਸਾਫ਼ ਕੰਮ ਤਿਆਰ ਕਰਾਏ ਹੋਏ ਨੇ। ਇਹਨਾਂ ਨੂੰ ਚਾਹੇ ਤੁਸੀਂ ਮਰਾਸੀ ਕੰਮ ਕਹਿ ਲਓ, ਬਿਲਕੁਲ ਹੱਥ ਸਾਫ਼ ਕੰਮ ਹੈ, ਚਾਹੇ ਰੇਸ਼ਮ ਦੇ ਕੰਮ ਕਹਿ ਲਓ, ਕਾਫੀ ਨਾਮ ਨੇ ਇਹਦੇ।
ਅੱਛਾ ਜੀ। ਠੀਕ ਹੈ ਜੀ।
ਬਿਲਕੁਲ ਸਾਫ਼ ਟਾਂਕਾ ਲਓ ਤੁਸੀਂ, ਦੇਖੋ ਸਾਰਾ ਹੱਥ ਦਾ ਟਾਂਕਾ ਪਿਓਰ ਦੇ ਦੁਪੱਟਿਆਂ ਤੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਇਹਦੇ ਵਿੱਚ ਤੁਹਾਨੂੰ ਹੋਰ ਕਾਫੀ ਚੀਜ਼ਾਂ ਮਿਲ ਜਾਣਗੀਆਂ ਰੈਡੀ।
ਠੀਕ ਹੈ ਜੀ।
ਤੇ phulkari ਦੇ ਕੁਛ ਆਈਡੀਆ ਮੈਂ ਦਿਖਾਤੇ। phulkari ਦੇ ਵਿੱਚ ਇੰਨੀਆਂ ਚੀਜ਼ਾਂ ਹੈ ਕਿ ਸਾਰੀਆਂ ਚੀਜ਼ਾਂ ਇੱਕ ਵੀਡੀਓ 'ਚ ਦਿਖਾਣਾ ਪੋਸੀਬਲ ਨਹੀਂ ਹੈਗਾ।
ਬਿਲਕੁਲ ਬਿਲਕੁਲ, ਮੈਂ ਖੁਦ ਦੇਖ ਸਕਦਾ ਭਾਜੀ, ਚੀਜ਼ਾਂ ਤੁਹਾਡੀ ਦੁਕਾਨ ਤੇ ਇੰਨੀਆਂ ਪਈਆਂ, ਚੀਜ਼ਾਂ ਇੰਨੀਆਂ ਪਈਆਂ ਕਿ ਇੱਕ ਵੀਡੀਓ 'ਚ ਤਾਂ ਬੰਦਾ ਦਿਖਾ ਹੀ ਨਹੀਂ ਸਕਦਾ।
ਠੀਕ ਹੈ, ਹੁਣ ਮੈਂ ਤੁਹਾਨੂੰ ਮੈਂ ਤੁਹਾਨੂੰ phulkari ਦੇ ਸੂਟ, ਠੀਕ ਹੈ, ਸਾੜੀਆਂ, ਜੋ ਜੋ ਹੋਰ ਅਸੀਂ ਬਣਾਉਂਦੇ ਹਾਂ phulkari ਦਾ, ਉਹ ਵੀ ਦਿਖਾ ਦਿੰਦਾ। ਇੱਧਰ ਆ ਜਾਓ ਤੁਸੀਂ, ਇਸ ਸੈਕਸ਼ਨ 'ਚ ਆਪਾਂ ਤੁਹਾਨੂੰ ਲੈ ਆਏ।
ਠੀਕ ਹੈ ਜੀ। ਅੱਛਾ, ਸੈਕਸ਼ਨ ਚੇਂਜ ਕਰਤਾ ਜੀ ਹੁਣ ਆਪਾਂ, ਵਾਹ ਜੀ ਵਾਹ।
ਹਾਂਜੀ ਹਾਂਜੀ, ਆ ਲਓ, ਇਹ ਹੁਣ ਅਸੀਂ ਕਰੇਪ ਦੇ ਵਿੱਚ ਸੂਟ ਤਿਆਰ ਕਰਦੇ ਹਾਂ।
ਆ ਲਓ, ਆ ਦੇਖੋ, ਇਸ 'ਚ ਘੇਰੇ ਤੇ ਕੰਮ ਹੁੰਦਾ ਹੈ, ਪੱਲੇ ਤੇ ਬਾਜੂ ਤੇ ਕੰਮ ਹੁੰਦਾ ਹੈ ਤੇ ਉਹੀ dupatta ਲੱਗਿਆ ਹੁੰਦਾ ਹੈ phulkari ਦਾ ਨਾਲ।
ਬਿਹਤਰੀਨ ਜੀ, ਬਿਹਤਰੀਨ।
ਕਿਸੇ ਨੂੰ ਭੈਣ ਭਰਾ ਸਾਡੇ ਨੂੰ ਸੂਟ ਦੀ ਹੋਵੇ ਨੀਡ, ਕਿਸੇ ਨੇ ਗਿਫਟ ਕਰਨਾ ਹੋਵੇ ਵੀਰ ਨੇ, ਠੀਕ ਹੈ, ਆਪਣੀ ਭੈਣਾਂ ਨੂੰ, ਆਪਣੀ ਮਾਵਾਂ ਨੂੰ, ਤਾਂ ਕਾਫੀ ਸਾਰੇ ਇਸ 'ਚ ਡਿਜ਼ਾਈਨ ਅਸੀਂ ਰੈਡੀ ਰੱਖਦੇ ਹਾਂ, ਤਾਂ ਕਾਫੀ ਰੰਗ ਤਿਆਰ ਰੱਖਦੇ ਹਾਂ। ਤੁਸੀਂ ਇਸ 'ਚ ਲਾਈਟ ਸ਼ੇਡ ਲੈਣੇ ਨੇ, ਡਾਰਕ ਸ਼ੇਡ ਲੈਣੇ ਹੈ।
ਦੇਖੋ ਜੀ, ਕਲਰ ਬਹੁਤ ਨੇ।
ਇਹ ਸਾਰਾ ਹੱਥ ਦਾ ਕੰਮ ਹੈ, ਕੋਈ ਇਸ 'ਚ ਮਸ਼ੀਨੀ ਟਾਂਕਾ ਨਹੀਂ ਹੋਏਗਾ, ਸਾਰਾ ਹੈਂਡ ਵਰਕ ਤੁਹਾਨੂੰ ਦਿਖਾ ਰਿਹਾ ਮੈਂ। ਆਹ ਲਓ, ਇਸ 'ਚ ਤੁਸੀਂ ਕਾਫੀ ਇਸ 'ਚ ਸਾਡੇ ਕੋਲ ਰੰਗ ਹੋਣਗੇ, ਤੁਸੀਂ ਦੇਖ ਸਕਦੇ ਹੋ। ਇਹ ਸਾਡਾ ਹੋਲਸੇਲ ਕੰਮ ਹੈ ਸਾਰਾ, ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਇਸ 'ਚ ਰੰਗ ਤੁਹਾਨੂੰ ਮਿਲ ਜਾਣਗੇ, ਰੈੱਡ, ਰਾਣੀ, ਬਲੈਕ, ਮਸਟਰਡ, ਯੈਲੋ, ਸਾਰੇ ਰੰਗ ਇਸ 'ਚ ਅਸੀਂ ਤਿਆਰ ਕਰਦੇ ਹਾਂ। ਸਾਡੇ ਕੋਲ ਹਰ ਟਾਈਮ ਕਾਫੀ ਰੰਗ ਰੈਡੀ ਹੁੰਦੇ ਨੇ ਇਸ 'ਚ। ਇੱਕ ਤਾਂ ਅਸੀਂ ਇਸ ਤਰ੍ਹਾਂ ਦੇ ਸੂਟ ਬਣਾਉਂਦੇ ਹਾਂ, ਇਹ ਜਾਗੋ ਵਾਸਤੇ ਵੀ ਕੰਮ ਆਉਂਦੇ ਨੇ ਤੇ ਵਿਆਹ ਵਾਸਤੇ ਵੀ ਲੋਕੀ ਲੈਂਦੇ ਨੇ ਸੂਟ।
ਠੀਕ ਹੈ ਜੀ।
ਤੇ ਹੁਣ ਅਸੀਂ ਅੱਜ ਕੱਲ੍ਹ ਦੀ ਪੀੜ੍ਹੀ ਦੇ ਹਿਸਾਬ ਨਾਲ ਹੁਣ ਔਰਗੈਂਜ਼ਾ ਨਵੇਂ ਨਵੇਂ ਜਿਹੜੇ ਕੱਪੜੇ ਚੱਲ ਰਹੇ ਨੇ ਕਰੇਪ ਤੋਂ ਇਲਾਵਾ, ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ।
ਹਾਂਜੀ।
ਉਸ ਤੇ ਵੀ ਅਸੀਂ ਤਿਆਰ ਕਰਦੇ ਹਾਂ ਸੂਟ। ਹਿਣੋਈ ਮਰਾਸੀ ਕੰਮ ਦੇ ਵਿੱਚ ਬਿਲਕੁਲ ਸਾਫ਼ ਸੂਟ ਹੈ, ਸਾਫ਼ ਕੰਮ ਦਾ ਸੂਟ ਹੈ, ਠੀਕ ਹੈ। ਫਰੰਟ ਤੇ ਬਾਜੂ ਤੇ ਅਲੱਗ-ਅਲੱਗ ਡਿਜ਼ਾਈਨ ਰੈਡੀ ਹੋਏ ਹੋਏ ਨੇ ਐਵੇਂ ਦੇ ਕੰਮਾਂ 'ਚ, ਤੁਹਾਨੂੰ ਸਾਰੇ ਦਿਖਾ ਦਾਂਗਾ ਮੈਂ, ਠੀਕ ਹੈ।
ਠੀਕ ਹੈ ਜੀ।
ਜਿਸ ਕਿਸੇ ਨੂੰ ਵੀ ਕੋਈ ਚੀਜ਼ ਪਸੰਦ ਹੋਵੇ ਇਸ ਚੋਂ, ਉਹ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦਾ ਹੈ, ਠੀਕ ਹੈ। ਮੈਂ ਤੁਹਾਨੂੰ ਇਹਦਾ ਰੇਟ, ਅਵੇਲੇਬਿਲਟੀ ਸਾਰਾ ਕੁਝ ਤੁਹਾਨੂੰ ਦੱਸ ਦਾਂਗਾ, ਠੀਕ ਹੈ। ਨੰਬਰ ਤੁਹਾਨੂੰ ਮੈਂ ਨੀਚੇ ਲਿਖ ਦਾਂਗਾ, ਤੁਸੀਂ ਦੇ ਪਾ ਦਿਓ ਭਾਜੀ ਵੀਡੀਓ 'ਚ, ਠੀਕ ਹੈ ਜੀ।
ਠੀਕ ਹੈ ਜੀ।
ਆ ਲਓ, ਪੂਰਾ ਫਰੰਟ ਜਾਲ ਦਾ ਮਰਾਸੀ ਵਰਕ ਦਾ ਕੰਮ ਹੈ, ਨਾਲ ਚਨੌਨ ਦਾ dupatta, ਬਾਜੂ ਤੇ ਕੰਮ, ਦੁਪੱਟੇ ਦੇ ਫੋਰ ਸਾਈਡ ਕੰਮ।
ਵਾਹ ਜੀ ਵਾਹ।
ਇਹਦੇ ਵਿੱਚ ਕਾਫੀ ਡਿਜ਼ਾਈਨਿੰਗ ਤੁਹਾਨੂੰ ਮਿਲ ਜੇਗੀ, ਕਾਫੀ ਕਲਰ ਕੰਬੀਨੇਸ਼ਨ ਮਿਲ ਜਾਣਗੇ, ਲਾਈਟ ਸ਼ੇਡ, ਡਾਰਕ ਸ਼ੇਡ, ਜਿਵੇਂ ਦੇ ਵੀ ਤੁਸੀਂ ਪਸੰਦ ਕਰਦੇ ਹੋ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇੱਕ ਸਾੜੀ ਦਾ ਵੀ ਦਿਖਾ ਦਿੰਦਾ ਕਿਵੇਂ ਦੀਆਂ ਸਾੜੀਆਂ ਬਣ ਰਹੀਆਂ ਨੇ ਅੱਜ ਕੱਲ੍ਹ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਆਹ ਲਓ, ਇਹ ਸਾੜੀਆਂ ਅਲੱਗ-ਅਲੱਗ ਫੈਬਰਿਕਸ ਤੇ ਅਸੀਂ phulkari ਦੀਆਂ ਰੈਡੀ ਕਰਦੇ ਹਾਂ। ਜਿਹਨੂੰ ਸਾੜੀਆਂ ਦਾ ਹੈਗਾ, ਪੰਜਾਬ 'ਚ ਆਪਣੇ ਸਾੜੀਆਂ ਦਾ ਟ੍ਰੈਂਡ ਥੋੜਾ ਘੱਟ ਹੈ, ਠੀਕ ਹੈ, ਬਟ ਅਦਰ ਸਟੇਟ ਤੋਂ ਇੱਥੇ ਆਰਮੀ ਕੈਂਟ 'ਚੋਂ ਆਉਂਦੇ ਨੇ ਸਾਡੇ ਕੋਲ ਕਾਫੀ ਕਸਟਮਰ ਫੁਲਕਾਰੀਆਂ ਦੀਆਂ ਸਾੜੀਆਂ ਲੈਣ।
ਹਾਂਜੀ ਹਾਂਜੀ। ਅੱਛਾ ਜੀ।
ਬਹੁਤ ਸਾਨੂੰ ਪ੍ਰੇਜ਼ ਕਰਕੇ ਜਾਂਦੇ ਆ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਂਡ ਦਾ, ਠੀਕ ਹੈ ਜੀ। ਤੁਸੀਂ ਇਹ ਦਿਖਾ ਸਕਦੇ ਹੋ ਆਪਣੇ ਕਸਟਮਰ ਨੂੰ, ਲੋਕਾਂ ਨੂੰ।
ਮੈਂ ਭਾਜੀ ਆ ਵੀ ਸੁਣਿਆ ਤੁਹਾਡੀ ਦੁਕਾਨ ਤੇ ਕਾਫੀ ਸੈਲੀਬ੍ਰਿਟੀ ਵੀ ਆਉਂਦੇ ਆ ਕੱਪੜੇ ਲੈਣ।
ਹਾਂਜੀ, ਆਉਂਦੇ ਰਹਿੰਦੇ ਨੇ ਸੈਲੀਬ੍ਰਿਟੀ।
ਮੈਨੂੰ ਕਿਸੇ ਨੇ ਦੱਸਿਆ, ਮੈਂ ਕਿਹਾ ਭਾਜੀ ਨੂੰ ਪੁੱਛਾਂਗਾ, ਉਹਨਾਂ ਦੀ ਦੁਕਾਨ ਤੇ ਬਹੁਤ ਸੈਲੀਬ੍ਰਿਟੀ ਕੱਪੜੇ ਲੈਣ ਆਉਂਦੇ ਨੇ।
ਹਾਂਜੀ, ਬਿਲਕੁਲ। ਆਹ ਦੇਖੋ ਤੁਸੀਂ ਸਾੜੀ phulkari ਦੀ, ਆਹ ਦੇਖੋ, ਇਹ ਪਰੌਂਠਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀਡੀਓ ਦੇ ਵਿੱਚ ਪਹਿਲਾਂ, ਪਰੌਂਠੇ ਦੀ ਕੰਮ ਦੀ ਸਾੜੀ ਹੈ।
ਹਾਂਜੀ ਹਾਂਜੀ।
ਸਭ ਪਿਓਰ ਦੇ ਉੱਤੇ ਅਲੱਗ-ਅਲੱਗ ਕੱਪੜਿਆਂ ਦੇ ਉੱਤੇ ਅਸੀਂ ਤਿਆਰ ਕੀਤੀਆਂ ਹੋਈਆਂ ਸਾੜੀਆਂ।
ਵਾਹ ਜੀ ਵਾਹ।
ਇਹ ਸਾਰਿਆਂ 'ਚ ਕਲਰ ਵਗੈਰਾ ਕਾਫੀ ਚੀਜ਼ਾਂ ਮਿਲ ਜਾਣਗੀਆਂ, ਬਟ ਸਾਰਾ ਕੁਝ ਇੱਕ ਵੀਡੀਓ 'ਚ ਤੁਹਾਨੂੰ ਦਿਖਾਉਣਾ ਮੁਸ਼ਕਿਲ ਹੈਗਾ। ਇਸ ਕਰਕੇ ਤੁਸੀਂ ਜਿਹਨੂੰ ਲੋੜ ਹੋਵੇ ਉਹ ਮੈਨੂੰ ਕੰਟੈਕਟ ਕਰ ਸਕਦਾ। ਬਾਕੀ ਇਹ ਸੈਲੀਬ੍ਰਿਟੀ ਦੀ ਗੱਲ ਹੈ, ਥੋੜੀ ਅਸੀਂ ਫੋਟੋਜ਼ ਲਾਈਆਂ ਹੋਈਆਂ, ਤੁਸੀਂ ਆਪ ਵੀ ਵੀਡੀਓ 'ਚ ਪਾ ਸਕਦੇ ਹੋ।
ਆਹ ਦੇਖੋ ਜੀ, ਕਿੰਨੇ ਸੈਲੀਬ੍ਰਿਟੀਜ਼ ਆਏ ਆ ਭਾਜੀ ਦੀ ਦੁਕਾਨ ਤੇ। ਆਹ ਦੇਖੋ ਜੀ, ਵਾਹ ਜੀ ਵਾਹ।
ਬਾਲੀਵੁੱਡ 'ਚ ਵੀ ਸਾਡੀਆਂ ਜਾਂਦੀਆਂ ਨੇ ਫੁਲਕਾਰੀਆਂ ਨਾ, ਕਈ ਕਈ ਫਿਲਮਾਂ ਦੇ ਵਿੱਚ ਯੂਜ਼ ਹੁੰਦੀਆਂ।
ਅੱਛਾ ਜੀ।
ਇਹ ਆਲੀਆ ਭੱਟ ਦੀ ਮਦਰ ਆਈ ਸੀਗੀ ਥੋੜੇ ਸਾਲ ਪਹਿਲਾਂ।
ਵਾਹ ਜੀ ਵਾਹ ਜੀ ਵਾਹ।
ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਵੀ ਦਿਖਾ ਦਿੰਨਾ।
ਹਾਂਜੀ।
ਇਹ phulkari ਦੀ ਅਸੀਂ ਹੁਣ ਇਹ ਬੈੱਡ ਕਵਰ ਬਣਾਏ ਨੇ, ਅੱਜ ਕੱਲ੍ਹ ਇਹ ਵੀ ਕਾਫੀ ਲੈ ਰਹੇ ਨੇ ਲੋਕ।
ਵਾਹ ਜੀ ਵਾਹ, ਬੈੱਡ ਕਵਰ।
ਹਾਂਜੀ, ਬਹੁਤ ਚੀਜ਼ਾਂ ਬਣਾਉਂਦੇ ਹਾਂ ਅਸੀਂ। ਆਹ ਦੇਖੋ, ਸਾਰਾ ਹੱਥ ਦਾ ਪੀਸ ਹੈ, ਸਭ ਹੈਂਡ ਦਾ ਬੈੱਡ ਕਵਰ ਬਣਿਆ ਹੋਇਆ ਹੈ। ਕੁਝ ਵੀ ਇਸ 'ਚ ਮਸ਼ੀਨੀ ਟਾਂਕਾ ਨਹੀਂ ਹੈਗਾ। ਇਹਦੇ 'ਚ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਤੇ ਅਸੀਂ ਬਣਾਉਂਦੇ ਹਾਂ। ਜਿਵੇਂ ਬਾਹਰ ਲੋਕੀ ਜਾਂਦੇ ਨੇ, ਉਹ ਉੱਥੇ ਆਪਣੇ ਟ੍ਰੈਡੀਸ਼ਨ ਨੂੰ ਕਰਨ ਲਈ ਪ੍ਰਮੋਟ, ਤੇ ਉਹ ਬੈੱਡ ਦੇ ਉੱਤੇ ਵਿਛਾਉਂਦੇ ਆ ਕਿਸੇ ਓਕੇਜਨ ਤੇ, ਕਾਫੀ ਲੋਕੀ ਪਸੰਦ ਕਰਦੇ ਨੇ।
ਵਾਹ ਜੀ ਵਾਹ ਭਾਜੀ,
ਆਹ ਪਿੱਲੋ ਕਵਰ ਦੇ ਨਾਲ ਅਸੀਂ ਬਣਾਈ ਹੈ ਬੈੱਡ ਸ਼ੀਟ, ਬੈੱਡ ਕਵਰ।
ਕਮਾਲ। ਇਹ ਬਹੁਤ ਯੂਨੀਕ ਚੀਜ਼ ਦੇਖੀ ਹੈ ਮੈਂ ਤੁਹਾਡੀ ਦੁਕਾਨ ਤੇ।
ਹਾਂਜੀ, ਇਹ ਹੁਣ ਕਾਫੀ ਆ ਗਈ ਟ੍ਰੈਂਡ 'ਚ, ਪਹਿਲਾਂ ਤੋਂ ਕਾਫੀ ਤੋਂ ਬਣਾ ਰਹੇ ਹਾਂ, ਬਟ ਹੁਣ ਕਾਫੀ ਟ੍ਰੈਂਡ 'ਚ ਹੈ, ਲੋਕੀ ਕਾਫੀ ਹੁਣ ਪਸੰਦ ਕਰ ਰਹੇ ਨੇ। ਕੁਸ਼ਨ ਕਵਰ ਦਾ ਵੀ ਦਿਓ ਚਾਟ, ਉਹ ਵੀ ਤੁਹਾਨੂੰ ਦਿਖਾਨਾ ਸੀ। ਇਹਦੇ ਨਾਲ ਕੁਸ਼ਨ, ਪਿੱਲੋ ਕਵਰ ਸਾਰਾ ਕੁਝ ਬਣਾਇਆ ਹੋਇਆ ਹੱਥ ਦਾ, ਉੱਥੇ ਪਿਆ।
ਅੱਛਾ ਜੀ, ਵਾਹ ਜੀ। ਜੇ ਵੀ ਕੋਈ ਵੀਰ ਭੈਣ ਭਰਾ ਕੁਝ ਵੀ ਲੈਣਾ ਚਾਹੁੰਦਾ ਹੈ, lov kush Emporium Patiala ਦੀ 50 ਸਾਲ ਪੁਰਾਣੀ ਦੁਕਾਨ ਹੈ, ਜਿੱਥੇ ਜ਼ਰੂਰ ਵਿਜ਼ਿਟ ਕਰੋ। ਤੁਹਾਨੂੰ ਬਹੁਤ ਵੈਰਾਈਟੀ ਦੀ ਚੀਜ਼ਾਂ ਉਰੇ ਮਿਲੇਗੀ। ਜਿੰਨੀ ਵੈਰਾਈਟੀ ਤੁਸੀਂ ਸੋਚੀ ਨਹੀਂ ਹੋਏਗੀ, ਤੁਹਾਨੂੰ ਉਨੀ ਵੈਰਾਈਟੀ ਮਿਲੇਗੀ। ਮੈਂ ਤਾਂ ਖੁਦ ਜੀ ਦੇਖ ਕੇ ਹੈਰਾਨ ਹੋ ਗਿਆ, ਇੰਨੀ ਵੈਰਾਈਟੀ ਜਿਹੜੀ ਚੀਜ਼ਾਂ ਦੀ ਹੁੰਦੇ ਨੇ ਦੁਕਾਨ ਤੇ ਅਵੇਲੇਬਲ ਹੈ।
ਆ ਲਓ, ਆ ਦੇਖੋ, ਇਹ ਕੁਸ਼ਨ ਕਵਰ ਦਾ ਅਸੀਂ ਬਣਾਇਆ 5 ਪੀਸ ਦਾ ਸੈੱਟ।
ਅੱਛਾ ਜੀ।
ਇਹ ਸਾਰਾ ਹੱਥ ਦਾ ਕੰਮ ਹੈ, ਪ੍ਰੋਪਰ cushion cover ਹੋਣਗੇ। ਟ੍ਰੈਡੀਸ਼ਨਲ ਲੁੱਕ ਦੇਣ ਲਈ ਤੁਸੀਂ ਆਪਣੇ ਡਰਾਇੰਗ ਰੂਮ ਦੇ ਵਿੱਚ ਇਹਨੂੰ ਉਸ ਤੇ ਲਾ ਸਕਦੇ ਹੋ, ਕੁਸ਼ਨਸ ਦੇ ਉੱਤੇ। ਸਾਰਾ ਹੈਂਡ ਵਰਕ ਹੈ, ਸਟੈਂਡਰਡ ਹੁੰਦਾ ਇਹ 16 ਬਾਏ 16 ਦਾ।
ਐਂਟੀਕ ਚੀਜ਼ਾਂ। ਅੱਛਾ ਜੀ,
ਠੀਕ ਹੈ ਜੀ। ਸਾਰਾ ਕੁਝ ਅਸੀਂ ਸਟੈਂਡਰਡ ਬਣਾਉਂਦੇ ਹਾਂ ਤਾਂ ਕਿ ਇਹ ਚੀਜ਼ਾਂ ਦਾ ਆਰਡਰ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ, ਤਾਂ ਕਸਟਮਰ ਕਹਿੰਦਾ ਸਾਨੂੰ ਆਪਣੇ ਬੈੱਡ ਦੇ ਅਕੋਰਡਿੰਗ ਚਾਹੀਦੀ ਹੈ ਬੈੱਡ ਸ਼ੀਟ, ਤਾਂ ਉਹਨੂੰ ਫਿਰ ਟਾਈਮ ਚਾਹੀਦਾ ਕਾਫੀ ਬਣਨ ਨੂੰ। ਆਰਡਰ ਤੇ ਵੀ ਸਭ ਰੈਡੀ ਹੋ ਜਾਂਦਾ।
ਠੀਕ ਹੈ ਜੀ,
ਕਿਸੇ ਨੂੰ ਆਪਣੇ ਕਮਰੇ ਦੇ ਪੇਂਟ ਦੇ ਹਿਸਾਬ ਨਾਲ ਚਾਹੀਦੀ ਹੈ, ਸਭ ਚੀਜ਼ਾਂ ਰੈਡੀ ਹੋ ਜਾਣਗੀਆਂ। ਠੀਕ ਹੈ।
ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਇੱਕ ਬਾਗ ਦਿਖਾਏ ਸੀਗੇ ਜਿਵੇਂ 100 ਸਾਲ ਪੁਰਾਣੇ, ਉਵੇਂ ਮੈਂ 100 ਸਾਲ ਪੁਰਾਣੀ ਬੁਣੀਆਂ ਹੋਈਆਂ ਦਰੀਆਂ ਵੀ ਦਿਖਾਉਣਾ ਚਾਹੁੰਦਾ।
ਜੀ ਜੀ। ਲੋ ਜੀ ਲੋ, ਕਮਾਲ ਹੈ। ਆਹ ਵਾਹ ਜੀ ਵਾਹ,
ਆਹ ਲਓ, ਆਹ ਦੇਖੋ, ਇਹ 100 ਸਾਲ ਪੁਰਾਣੀ ਓਰੀਜਨਲ ਦਰੀ ਹੈ, ਇਹ ਵੀ ਤੁਹਾਨੂੰ ਮਿਲ ਜੇਗੀ ਸਾਡੇ ਕੋਲ, ਹੱਥ ਨਾਲ ਬੁਣੀ ਹੋਈ, ਪੁਰਾਣੇ ਜ਼ਮਾਨੇ ਦੇ ਵਿੱਚ ਸਾਡੀ ਮਾਵਾਂ ਭੈਣਾਂ ਨੇ ਬੁਣੀਆਂ ਹੋਈਆਂ ਦਰੀਆਂ। ਆਹ ਦੇਖੋ ਤੁਸੀਂ, ਕਿੰਨਾ ਸਾਫ਼ ਕੰਮ, ਕਿੰਨਾ ਸਾਫ਼ ਸੁਥਰੀ ਚੀਜ਼ ਆ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਨਾ ਮਿਲਦੀ ਹੈ ਇਹ, ਨਾ ਦੇਖਣ ਨੂੰ ਮਿਲਦੀ ਹੈ, ਕਿਸੇ ਨੇ ਰੱਖੀਆਂ ਵੀ ਨਹੀਂ ਹੋਈਆਂ ਅੱਜ ਕੱਲ੍ਹ ਤਾਂ। ਲੋਕਾਂ ਨੇ ਪੁਰਾਣੀਆਂ ਸਮਝ ਕੇ ਸਭ ਸੁੱਟ ਸੱਟ ਦਿੱਤੀਆਂ, ਵੇਚ ਦਿੱਤੀਆਂ, ਪਰ ਜਿਨ੍ਹਾਂ ਨੂੰ ਟ੍ਰੈਡੀਸ਼ਨ ਨਾਲ ਪਿਆਰ ਹੈ, ਕਲਚਰ ਨਾਲ ਪਿਆਰ ਹੈ, ਉਹ ਹਲੇ ਵੀ ਪਸੰਦ ਕਰਦੇ ਨੇ ਇਹ ਚੀਜ਼ਾਂ ਨੂੰ।
ਵਾਹ ਜੀ ਵਾਹ ਭਾਜੀ, ਕੀ ਬਾਤ ਹੈ।
ਹਾਂਜੀ, ਲੋਕਾਂ ਨੂੰ ਦਿਖਾਓ ਤੁਸੀਂ ਇੰਨਾ ਸਾਫ਼ ਕੰਮ। ਠੀਕ ਹੈ ਜੀ।
ਠੀਕ ਹੈ ਜੀ,
ਤੇ ਹੁਣ ਤੁਹਾਨੂੰ ਕਾਫੀ ਕੁਝ ਪਤਾ ਚੱਲ ਗਿਆ phulkari ਬਾਰੇ, ਕਿਵੇਂ ਬਣਦੀ ਹੈ।
ਬਹੁਤ ਕੁਝ ਜੀ। ਮੈਂ ਕਹਿੰਦਾ ਮੇਰੀ ਨੌਲੇਜ ਇੰਕਰੀਜ਼ ਹੋ ਗਈ। ਹੁਣ ਜੇ ਮੈਂ ਕਿਸੇ ਨੂੰ ਦੱਸਣਾ ਹੋਵੇ ਤਾਂ ਬਹੁਤ ਆਰਾਮ ਨਾਲ ਦੱਸ ਦਾਂਗਾ।
ਹਾਂਜੀ,
ਜਦ ਮੈਂ ਤੁਹਾਡੀ ਦੁਕਾਨ ਦੇ ਅੰਦਰ ਆਇਆ, ਲਾ ਲਓ ਮੈਂ phulkari ਦੇ ਮਾਮਲੇ 'ਚ ਬਿਲਕੁਲ ਬੱਚਾ ਸੀ, ਹੁਣ ਜੇ ਮੈਂ ਜਾ ਰਿਹਾ ਤਾਂ ਬਹੁਤ ਨੌਲੇਜ ਲੈ ਕੇ ਜਾ ਰਿਹਾ, ਤਾਂ I hope so ਕਾਫੀ ਲੋਕਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਬਹੁਤ ਚੀਜ਼ਾਂ ਇਹਨਾਂ ਦੁਕਾਨ ਤੇ ਦੇਖਣ ਨੂੰ ਮਿਲੀਆਂ, ਹੋਰ ਵੀ ਇਸ ਤੋਂ ਇਲਾਵਾ ਬਹੁਤ ਚੀਜ਼ਾਂ ਨੇ ਜੋ ਇੱਕ ਵੀਡੀਓ 'ਚ ਦਿਖਾਣੀ ਪੋਸੀਬਲ ਨਹੀਂ ਹੈ। ਜ਼ਰੂਰ ਵਿਜ਼ਿਟ ਕਰੋ, lov kush Emporium ਇਹਨਾਂ ਦੀ ਦੁਕਾਨ ਹੈ, ਬਹੁਤ ਪੁਰਾਣੀ ਦੁਕਾਨ ਹੈ ਤੇ ਬਹੁਤ ਅੱਛਾ ਸਟਾਕ ਇਹਨਾਂ ਕੋਲ ਪਿਆ ਹੁੰਦਾ ਹੈ। ਤੇ ਜੇ ਕਿਸੇ ਨੇ ਕੋਈ ਚੀਜ਼ ਲੈਣੀ ਹੈ, ਸਕਰੀਨਸ਼ਾਟ ਲੈ ਕੇ ਭਾਜੀ ਨੂੰ ਭੇਜੋ, ਤੁਹਾਨੂੰ ਜ਼ਰੂਰ ਰਿਵਰਟ ਕਰਨਗੇ ਤੇ ਬਹੁਤ ਹੀ ਜੈਨੂਇਨ ਰੇਟ ਦੱਸਣਗੇ, ਕਿਉਂਕਿ ਇਹਨਾਂ ਦਾ ਹੋਲਸੇਲ ਦਾ ਕੰਮ ਹੈ।
ਨੀਚੇ ਅਸੀਂ ਮੇਰਾ ਨੰਬਰ, ਵੀਡੀਓ ਦਾ ਲਿੰਕ, ਉਹਦਾ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਦੇ ਦਾਂਗੇ, Instagram ਪੇਜ ਦਾ ਲਿੰਕ ਵੀ ਦੇ ਦਾਂਗੇ। ਜਿਹਨੇ ਉੱਧਰ ਵਿਜ਼ਿਟ ਕਰਨੀਆਂ ਨੇ, ਉੱਧਰੋਂ ਦੇਖ ਕੇ ਵੀ ਤੁਸੀਂ ਕੁਝ ਬਾਏ ਕਰਨਾ ਹੈ, ਕਰ ਸਕਦੇ ਹੋ। ਠੀਕ ਹੈ, ਤੇ ਭਾਜੀ ਦਾ ਮੈਂ thank you ਕਰਨਾ ਚਾਹੁੰਦਾ, ਇਹਨਾਂ ਨੇ ਇੰਨੀ ਪੇਸ਼ੈਂਸ ਨਾਲ ਲੋਕਾਂ ਨੂੰ ਦਿਖਾਇਆ ਤੇ ਆਪ ਵੀ knowledge.
ਤੁਹਾਡਾ thank you ਭਾਜੀ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਉਮੀਦ ਕਰਦਾ ਇਹ ਵੀਡੀਓ ਦੇਖ ਕੇ ਲੋਕਾਂ ਦੀ ਨੌਲੇਜ phulkari ਵਾਲੇ ਹੋਰ ਇੰਕਰੀਜ਼ ਹੋਏਗੀ।
Thank you, thank you ਜੀ, thank ਬਿਲਕੁਲ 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 ਜੀ।
ਓਕੇ ਭਾਜੀ, ਧੰਨਵਾਦ ਜੀ।
The first step towards getting phulkari embroidered over a cloth is to get the printing of the phulkari pattern done over an uncolored or dyed cloth. This printing is done by hand, and the money that the artisans receive depends upon how exhaustive the printing is. So for example, for Bagh Phulkari, the artisan might receive 70 rupees, but for printing only on the borders, they might receive 30 rupees a piece.